ਮੈਂ ਕਿਹਾ ਚਾਹ ਸਵੇਰੇ ਬਣਾ ਕੇ ਰੱਖੀ, ਆਪਣੀ ਵੱਖਰੀ ਬਣਾ ਕੇ ਪੀਤੀ ਵਹੁਟੀ ਨੇ ਚਾਹ, ਰੋਟੀ ਵੀ ਵੱਖਰੀ।
ਉਹਦੇ ਨਿਆਣੇ ਦੇ ਖਿਡੌਣੇ ਦੱਸ ਏਦਾਂ ਤੋੜੀ ਦੇ ਆ।
ਤੇ ਮੇਰੇ ਕੋਲ ਤੂੰ ਖਲਾਰਾ ਚੱਕ ਲਿਆ। ਲੈ ਉਹੀ ਗੱਲ ਹੋਇਆ ਨਾ ਵੀ ਲੋਕ ਵੱਖਰਾ ਤਾਂ ਬਣਾ ਕੇ ਜੁਦੇ ਹੋ ਜਾਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel. ਸਾਰਿਆਂ ਨੂੰ ਮੇਰੇ ਵੱਲੋਂ ਔਰ ਮੰਮੀ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। ਤੇ ਮੰਮਾ ਨੀ ਖਾਂਦੇ ਪਏ ਸੀ ਰੋਟੀ ਤੇ ਆਪਾਂ ਲੱਗੇ ਹਾਂ ਘਰ ਦਾ ਕੰਮ ਕਰਨ। ਤੇ ਲੇਟ ਬਹੁਤ ਹੋ ਗਏ ਸੀ ਅੱਜ, ਇਸ ਕਰਕੇ ਰਾਤ ਲੇਟ ਸੁੱਤੇ ਸੀਗੇ। ਤੇ ਹੁਣ ਆਪਾਂ ਘਰ ਦਾ ਕੰਮ ਲੱਗਣੇ ਆ ਕਰਨ। ਸਾਰਾ ਕੰਮ ਪਿਆ ਹੋਇਆ ਘਰ ਦਾ ਕਰਨ ਵਾਲਾ ਹਜੇ ਮੇਰਾ ਤਾਂ, ਕਿਉਂਕਿ ਆਪਾਂ ਪਤਾ ਨਹੀਂ ਸ਼ਾਇਦ ਆਪਾਂ ਕਿਤੇ ਗਏ ਹੋਏ ਸੀਗੇ, ਇਸ ਕਰਕੇ ਘਰ ਦਾ ਕੰਮ ਨਹੀਂ ਹੋਇਆ। ਤੇ ਹੁਣ ਮੈਂ ਲੱਗੀ ਆ ਕੰਮ ਕਰਨ। ਕੰਮ ਕਰਕੇ ਫਿਰ ਥੋੜ੍ਹੇ ਟਾਈਮ ਤੱਕ ਆਪਾਂ ਹੋ ਜਾਣਾ ਫ੍ਰੀ। ਫ੍ਰੀ ਹੋ ਕੇ ਫਿਰ ਆਪਾਂ ਨਹਾ ਧੋ ਕੇ ਨਹਾ ਧੋ ਕੇ ਹੋ ਜਾਣਾ ਫ੍ਰੀ। ਮਨਵੀਰ ਸਾਡਾ ਜਿਹੜਾ ਖੇਡਦਾ ਪਿਆ ਆ ਤੇ ਉਹਨੇ ਖੇਡ ਖੂਡ ਕੇ ਆਪਣਾ ਬਸ ਮਸਤੀਆਂ ਕਰੀ ਜਾਂਦਾ ਆ, ਤੰਗ ਕਰੀ ਜਾਂਦਾ, ਕੰਮ ਕੁਮ ਕੁਛ ਕਰਨ ਨਹੀਂ ਦਿੰਦਾ। ਉਹ ਤੋਂ ਚੋਰੀ ਫੋਨ ਜਿਹੜਾ ਮੈਂ ਰੱਖਦੀ ਆ ਤੇ ਉਹ ਜੇ ਉਹਨੂੰ ਫੋਨ ਦਿਖ ਗਿਆ, ਉਹਨੇ ਕਹਿਣਾ ਕਿ ਮੈਨੂੰ ਫੋਨ ਦੇ ਦਿਓ, ਬਸ ਉਹਦਾ ਇੱਕ ਹੀ ਕੰਮ ਹੁੰਦਾ। ਸੋ ਇਸ ਕਰਕੇ ਆਪਾਂ ਫੋਨ ਸਾਈਡ 'ਤੇ ਹੀ ਰੱਖਿਆ ਹੋਇਆ, ਉਹਨੂੰ ਇੱਥੇ ਕਾਰਟੂਨ ਲਾ ਕੇ ਦੇ ਦਿੰਦੀ ਹੁੰਦੀ ਆ ਤੇ ਬਸ ਉਹਨੇ ਇੱਥੇ ਦੇਖੀ ਜਾਣੇ ਆ। ਮੈਂ ਘਰ ਕੰਮ ਕਰ ਲਾਂ ਥੋੜ੍ਹਾ ਜਿਹਾ, ਫਿਰ ਮੈਂ ਫਰੈਸ਼ ਹੋ ਜਾਵਾਂ, ਫਿਰ ਫਰੈਸ਼ ਹੋ ਕੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਤੇ ਮੈਂ ਜਾਣਾ ਵੀ ਆ ਮੈਡੀਸਨ ਵੀ ਲੈਣ, ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਸਾਰਾ ਕੁਛ। ਲਓ ਜੀ, ਹੁਣ ਲੱਗਦਾ ਮੈਂ ਝਾੜੂ, ਤੇ ਝਾੜੂ ਲਾ ਕੇ ਬਾਅਦ ਚੋਂ ਫਿਰ ਲਾਉਣਾ ਪੋਚਾ। ਖਲਾਰਾ ਜਿਹੜਾ ਨਾ ਤੁਹਾਨੂੰ ਮੈਂ ਬਾਹਰ ਜਾ ਕੇ ਸਾਰਾ ਇੱਕ ਵਾਰੀ ਸਾਰਾ ਕਲੀਅਰ ਜਿਹੜਾ ਆ ਤੁਹਾਨੂੰ ਦਿਖਾਉਂਗੀ ਕਿੰਨਾ ਕੁ ਜ਼ਿਆਦਾ ਪਿਆ ਹੋਇਆ, ਤੁਹਾਨੂੰ ਦੱਸਦੀ ਹਾਂ। ਅਸੀਂ ਜਿਹੜਾ ਗੱਦਾ ਸੀਗਾ ਉਹ ਇੱਥੇ ਲਿਆਂਦਾ ਤੇ ਗੱਦਾ ਆਪਾਂ ਥੱਲੇ ਲਿਆਏ ਆ।
ਲੈ ਫੜ ਇੱਧਰ, ਤੈਨੂੰ ਵੀ ਖਵਾਉਣੀ।
ਉਹ ਪਿਆ ਕਰੰਟ ਪਿਆ ਮੈਨੂੰ
ਮੇਰੇ ਕੋਲੋਂ
ਦੰਦ ਤੇ।
ਉਦਾਂ ਹੀ ਤੱਤੇ ਰਹਿੰਦੇ ਆ, ਗਰਮ ਆ ਨਾ। ਲੈ
ਨਖਰੇ ਕਰਨੇ ਇਹਨੇ ਖਾਣੀ ਆ।
ਥੱਲੇ ਦਾ ਹੀ ਲਾਈ ਆ। ਲੈ ਲੈ
ਘਿਓ ਮੰਗਾਉਣਾ ਸੀ,
ਖਾ ਲਾ ਬਹਿ ਗਈ, ਰਾਤ ਦੀ ਨਹੀਂ ਖਾਧੀ ਰੋਟੀ।
ਹੋਰ ਲੈ ਕੇ ਆਉਣੀ।
ਲੈ
ਸਾਡੀ ਹੋਈ ਸੀ ਰਾਤ ਦੀ ਲੜਾਈ ਡਿਸ਼ੂ ਮਿਸ਼ੂ, ਤੇ
ਅਚਾਰ ਲੈਣਾ ਉੱਤੋਂ ਕੱਢ ਲਈ।
ਰਾਤ ਦੀ ਰੋਟੀ ਖਾਧੀ ਹੈਗਾ ਆ।
ਤੇ ਰਾਤ ਦੇ ਅਸੀਂ ਰੋ- ਮੈਂ ਤਾਂ ਰੋਟੀ ਨਹੀਂ ਖਾਧੀ ਸੀ, ਇਹਨਾਂ ਨੇ ਤਾਂ ਖਾ ਲਈ ਸੀਗੀ। ਮੈਨੂੰ ਚੱਕਰ ਬਹੁਤ ਆਉਂਦੇ ਪਏ ਸੀਗੇ, ਇਸ ਕਰਕੇ ਤੇ ਮੰਮੀ ਨੂੰ ਲੱਗਾ ਵੀ ਇਹਨੇ ਰੋਟੀ ਨਹੀਂ ਖਾਧੀ, ਚੱਲ ਇਹਨੂੰ ਖਵਾ ਹੀ ਦਈਏ। ਮੈਂ ਖਾ ਲਵਾਂ ਰੋਟੀ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ। ਮੈਂ ਤਾਂ ਅੰਦਰ ਕੰਮ ਕਰਦੀ ਪਈ ਸੀ। ਤੇ ਮਨਵੀਰ ਆਪਣੇ ਦਾਦੇ ਨੂੰ ਭਜਾਉਣ ਦਿਆ, ਕਹਿੰਦਾ ਮੈਨੂੰ ਪਾਣੀ ਦਿਓ। ਉਹ ਪਾਣੀ ਲੈਣ ਗਿਆ ਅੰਦਰ, ਪਿੱਛੋਂ ਪਿੱਛੋਂ ਉਹਨੇ ਸ- ਗੱਡੀ ਲੈ ਕੇ ਗਿਆ ਆਪਣੀ। ਲਓ ਜੀ, ਆਪਾਂ ਨੇ ਪਲੈਨਿੰਗ ਸੋਚੀ ਸੀਗੀ, ਸਾਡੇ ਦਿਮਾਗ 'ਚ ਆ ਗਈ ਇੱਕਦਮ। ਤੇ ਆਪਾਂ ਨਾ ਸਿਰਫ ਮਤਲਬ ਸਾਨੂੰ ਤਾਂ ਪਤਾ ਹੀ ਆ ਹਨਾ, ਸਾਡੀ ਹੋ ਗਈ ਸੀ ਰਾਤ ਦੀ ਲੜਾਈ ਸਾਡੀ ਦੋਨੋਂ ਜਾਣਿਆਂ ਦੀ, ਠੀਕ ਆ। ਵਿੱਚ ਮੰਮੀ ਫਸ ਗਏ, ਠੀਕ ਆ, ਮੰਮਾ ਦੇ ਨਾਲ ਵੀ ਹੋ ਗਈ, ਠੀਕ ਆ। ਤਿੰਨੇ ਜਾਣੇ ਅਸੀਂ ਤਿੰਨੇ ਜਾਣੇ ਮਤਲਬ ਅਲੱਗ-ਅਲੱਗ ਸੀਗੇ ਰਾਤ। ਰਾਤ ਕੀ ਹੋਇਆ ਸੀਗਾ ਕਿ ਰਾਤ ਸਾ- ਅਸੀਂ ਤਿੰਨੇ ਜਣੇ ਅਲੱਗ-ਅਲੱਗ ਹੋ ਗਏ, ਮੰਮਾ ਕੋਠੇ ਚਲੇ ਗਏ, ਇਹ ਆਪਣੇ ਮੰਜੇ ਤੇ ਸੌਂ ਗਏ, ਮੈਂ ਆਪਣੇ ਮੰਜੇ ਤੇ ਸੌਂ ਗਈ, ਠੀਕ ਆ। ਤੇ ਚਲੋ ਹੁਣ ਦਿਨ ਚੜ੍ਹਿਆ, ਦਿਨ ਵਧੀਆ ਚੜ੍ਹਿਆ, ਠੀਕ ਆ। ਸਾਰੇ ਜਣੇ ਬੁਲਾਉਣ ਲੱਗ ਗਏ, ਹੱਸਣ ਖੇਡਣ ਲੱਗ ਗਏ। ਵਿਕਰਮ ਨੇ ਸਵੇਰੇ ਮੇਰੇ ਤੋਂ ਚਾਹ ਮੰਗੀ, ਠੀਕ ਆ, ਮੈਂ ਉਹਨਾਂ ਨੂੰ ਚਾਹ ਦਿੱਤੀ, ਮੈਂ ਚੱਜ ਨਾਲ ਬੁਲਾਇਆ ਨਹੀਂ, ਠੀਕ ਆ। ਤੇ ਮੈਂ ਮੰਮਾ ਨੂੰ ਕਿਹਾ, ਮੈਂ ਕਿਹਾ ਮੰਮਾ ਆਪਾਂ ਵਲੌਗ ਬਣਾ ਲਈਏ, ਤੇ ਮੰਮਾ ਕਹਿੰਦੇ ਆ ਜਾ, ਜੇ ਉਹਨੇ ਕਿਹਾ ਤਾਂ ਵਲੌਗ ਤਾਂ ਬਣਾਉਣਾ ਹੀ ਆ। ਸੋ ਇਸ ਕਰਕੇ ਆਪਾਂ ਜਦੋਂ ਉੱਠੇ ਆ ਤੇ ਆਪਾਂ ਵਲੌਗ ਵਗੈਰਾ ਸਟਾਰਟਿੰਗ ਕੀਤੀ। ਹੁਣ ਆਪਣੀ ਇੱਕ ਪਲੈਨਿੰਗ ਆ ਦੋਨੋਂ ਜਾਣਿਆਂ ਦੀ, ਤੇ ਸਿਰਫ ਇੱਕੋ ਆ ਕਿ ਆਪਾਂ ਜਦੋਂ ਵੀ ਵਿਕਰਮ ਨੇ ਆਉਣਾ ਆ, ਮੈਂ ਫੋਨ ਰੱਖ ਦੇਣਾ ਸਾਈਡ ਤੇ, ਠੀਕ ਆ, ਉਹ ਉੱਥੇ ਕੇ ਰੱਖ ਦੇਣਾ ਨੁੱਕਰ ਦੇ ਵਿੱਚ। ਸਿਰਫ ਮੰਮਾ ਨੇ ਇੰਨੀ ਗੱਲ ਕਹਿਣੀ ਆ। ਤੁਸੀਂ ਦੱਸੋ ਕੀ ਕਹੋਗੇ?
ਮੈਂ ਕਹਿਣਾ ਵੀ ਤੂੰ ਇਹਨੇ ਚਾਹ ਆਪਣੀ ਵੱਖਰੀ ਬਣਾ ਕੇ ਪੀਤੀ, ਉੱਦਾਂ ਹੀ ਕਹਿ ਦੇਣਾ, ਠੀਕ ਆ।
ਹਾਂ ਹਾਂ
ਰੋਟੀ ਇਹਨੇ ਆਪਣੀ ਵੱਖਰੀ ਬਣਾ ਖਾਧੀ, ਠੀਕ ਆ।
ਹਾਂ, ਤੁਹਾਨੂੰ ਵੀ ਪਤਾ ਕਿ ਮੰਮੀ ਨੇ ਮੇਰੇ ਮੂੰਹ 'ਚ ਰੋਟੀ ਪਾਈ ਸੀਗੀ, ਮੰਮਾ ਨੇ ਰੋਟੀ ਲਿਆਂਦੀ ਆਪਣੇ ਲਈ ਵੀ, ਮੈਂ ਵੀ ਖਾਧੀ।
ਇਹ ਰਾਤ ਦੀ, ਹਾਂ,
ਤੇ ਬਾਕੀ ਜਦੋਂ ਵੀ ਵਿਕਰਮ ਨੇ ਆਉਣਾ ਆ,
ਇਹਦਾ ਕੀ ਕੰਮ ਸੀ ਮੈਂ ਨਾ ਰੋਟੀ ਦਾ ਚਾਹ ਵੱਖਰਾ ਬਣਾਉਣ ਦਾ, ਠੀਕ ਆ।
ਬਸ ਮੰਮੀ ਨੇ ਉੱਚੀ ਥਾਣੀ ਏਦਾਂ ਹੀ ਬੋਲਣਾ, ਠੀਕ ਆ। ਮੈਂ ਕਹਿਣਾ ਵੀ ਹਾਂ ਮੈਂ ਬਣਾ ਕੇ ਖਾਧੀ ਆ, ਮੈਨੂੰ ਮੁੜ ਕੇ ਇਹ ਤੁਹਾਨੂੰ ਮਿਲਣਾ ਸੀਗਾ ਕਿ ਇਹਨਾਂ ਨੇ ਇੱਦਾਂ ਕੀਤੀ, ਉਹਨਾਂ ਨੇ ਇੱਦਾਂ ਕੀਤੀ ਆ। ਫਿਰ ਮੈਂ ਕਿਹਾ ਮੈਂ ਆਪਣੀ ਰੋਟੀ ਬਣਾ ਕੇ ਅਲੱਗ ਖਾ ਲਈ, ਠੀਕ ਆ, ਇਹਦੇ 'ਚ ਕੀ ਗਲਤ ਕੀਤਾ ਮੈਂ? ਮੈਂ ਕਿਹਾ ਹੁਣ ਐਡੀ ਗੱਲ ਦਾ ਵੀ ਇਸ਼ੂ ਬਣ ਗਿਆ, ਸਿਰਫ ਅਸੀਂ ਇੰਨੀ ਗੱਲ ਦਾ ਸਿਰਫ।
ਇਹ ਵੀ ਤੁਸੀਂ ਤੁਸੀਂ ਰਾਇ ਲਾ ਕੇ ਦੱਸਣੀ ਆ ਕਿ ਇਹ ਗਲਤ ਕੀਤਾ ਕਿ ਸਹੀ ਕੀਤਾ।
ਹਾਂ ਇਹ ਗੱਲ ਪਰ ਉੱਦਾਂ ਤਾਂ ਮੈਨੂੰ ਲੱਗਦਾ ਗਲਤ ਆ, ਠੀਕ ਆ, ਇਹ ਤਾਂ ਚੀਜ਼ਾਂ ਗਲਤ ਆ, ਤੇ ਜੋ ਚੀਜ਼ ਬਣਾਈ ਆ ਉਹਨੂੰ ਵੇਸਟ ਕਾਹਤੋਂ ਕਰਨਾ। ਸੋ ਇਸ ਕਰਕੇ ਮੈਨੂੰ ਇਹੀ ਲੱਗਦਾ ਕਿ ਇਹ ਚੀਜ਼ਾਂ ਗਲਤ ਆ, ਸਾਨੂੰ ਤਾਂ ਇਹੀ ਲੱਗਦਾ। ਪਰ ਅਸੀਂ ਸਿਰਫ ਜਸਟ ਐਕਟਿੰਗ ਕਰਨੀ ਆ, ਉਹ ਵੀ ਸਹੀ ਸਿਰਫ ਵਿਕਰਮ ਦੇ ਸਾਹਮਣੇ ਕਰਨੀ ਆ। ਤੇ ਵਿਕਰਮ ਨੂੰ ਇੱਦਾਂ ਨਾ ਹੋਵੇ ਕਿ ਅਸੀਂ ਦੋਨੋਂ ਜਾਣੇ ਬੁਲਾਉਣ ਲੱਗੇ ਇੱਕ ਦੂਜੇ ਨੂੰ, ਠੀਕ ਆ।
ਬੁਲਾਉਂਦੀਆਂ ਆ।
ਸਿਰਫ ਇੱਦਾਂ ਹੀ ਲੱਗਣਾ ਚਾਹੀਦਾ ਹੈ ਕਿ ਇਹਨਾਂ ਨੇ ਵਲੌਗ ਨਹੀਂ ਕੁਛ ਵੀ ਬਣਾਇਆ, ਠੀਕ ਹੈ, ਇਹਨਾਂ ਨੇ ਨਾ ਤਾਂ ਵਲੌਗ ਬਣਾਇਆ, ਨਾ ਇਹਨਾਂ ਨੇ ਸਟਾਰਟਿੰਗ ਕੀਤੀ ਆ।
ਇਹ ਗੁੱਸੇ ਹੀ ਆ।
ਸੋ ਇਸ ਕਰਕੇ ਅਸੀਂ ਵਲੌਗ ਦੀ ਹੁਣ ਆਪਾਂ ਇੱਥੇ ਕਰਾਂਗੇ ਸਟਾਰਟਿੰਗ। ਜਦੋਂ ਵੀ ਇਹ ਘਰੇ ਆ ਗਏ, ਮੈਂ ਇਹਨਾਂ ਨੂੰ ਫੋਨ ਕਰਦੀ ਆ ਕਿੱਥੇ ਆ, ਜਦੋਂ ਇਹ ਆ ਗਏ ਫਿਰ ਉਦੋਂ ਆਪਾਂ ਸਟਾਰਟਿੰਗ ਕਰਾਂਗੇ। ਵਿਕਰਮ ਹੁਣੀ ਆਉਂਦੇ ਪਏ ਆ, ਤੇ ਵਿਕਰਮ ਜਦੋਂ ਆ ਗਏ ਮੈਂ ਉਹਨਾਂ ਟਾਈਮ ਆਪਣੇ ਕਮਰੇ ਦੀ ਕਰ ਲਾਂ ਸਫਾਈ, ਤੇ ਬਸ ਕਮਰੇ ਦੀ ਸਫਾਈ ਕਰਕੇ ਮੈਂ ਕੈਮਰਾ ਟਿਕਾ ਦੇਣਾ ਆ। ਤੇ ਇਹਨਾਂ ਨੂੰ ਇਹ ਨਹੀਂ ਲੱਗਣਾ ਚਾਹੀਦਾ, ਮੈਂ ਇਹਨਾਂ ਨੂੰ ਇਹ ਵੀ ਕਹਿਣਾ ਕਿ ਫੋਨ ਟੁੱਟ ਚੁੱਕਾ ਆ। ਹੁਣ ਇਹ ਵੀ ਗੱਲ ਹੋਣੀ ਆ, ਕਹਿਣਾ ਫੋਨ ਟੁੱਟ ਚੁੱਕਾ ਰਾਤ ਲੜਾਈ ਦੇ ਵਿੱਚ, ਤੇ ਕੈਮਰਾ ਕੁਮਰਾ ਉਹਦਾ ਕੁਛ ਨਹੀਂ ਚੱਲਦਾ ਪਿਆ।
ਸੋ ਤੁਹਾਨੂੰ ਦੱਸਾਂਗੇ ਫਿਰ। ਆ ਗਏ, ਆ ਗਏ, ਆ ਗਏ, ਆ ਗਏ।
ਮੰਮਾ ਇਹ ਸ਼ੁਰੂ ਹੋਣ। ਮਤਲਬ ਕੀ ਆ, ਆਪਣੀਆਂ ਵੱਖੋ ਵੱਖ ਚਾਹਾਂ ਬਣਾ ਕੇ ਪੀਣੀਆਂ।
ਕੱਟੀ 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 ਕੱਟੀ। ਚੱਲ ਚੱਲ ਚੱਲ, ਬਹਿ ਬਹਿ ਉੱਤੇ, ਬਹਿ ਉੱਤੇ, ਬਹਿ ਚੱਲ ਚੱਲ, ਕਿੱਦਾਂ ਬਹਿ ਉੱਤੇ, ਬਹਿ ਇੱਥੇ ਬਹਿ, ਤੂੰ ਦਾ ਲਈਏ, ਤੂੰ ਦਾ ਲਈਏ।
ਕੀ ਜਾਂ ਜ਼ਿਆਦਾ ਸੀ ਜ਼ਿਆਦਾ ਮੈਂ ਚਾਹ ਸਵੇਰੇ ਬਣਾ ਕੇ ਰੱਖੀ ਸੀ, ਇਹਨੇ ਚਾਹ ਵੱਖਰੀ ਬਣਾ ਕੇ ਪੀਤੀ।
ਚੱਲ ਕੋਈ ਨਹੀਂ।
ਮੈਂ ਕਿਹਾ ਚਾਹ ਸਵੇਰੇ ਬਣਾ ਕੇ ਰੱਖੀ, ਆਪਣੀ ਵੱਖਰੀ ਬਣਾ ਕੇ ਪੀਤੀ ਵਹੁਟੀ ਨੇ ਚਾਹ, ਰੋਟੀ ਵੀ ਵੱਖਰੀ ਬਣਾ ਲਈ।
ਚੱਲ ਮਿੱਠਾ ਜ਼ਿਆਦਾ ਪਾਤਾ ਹੋਣਾ, ਤੂੰ ਇੰਨਾ ਪਿਆਰ ਨਾ ਕਰਿਆ ਕਰ।
ਯਾਰ ਕਾਹਦੇ ਲੜਦੇ ਰਹਿੰਦੇ ਰੋਜ਼ ਹੀ ਤੁਸੀਂ?
ਨਹੀਂ, ਆਹ ਕੋਈ ਕੰਮ ਥੋੜੀ ਹੈਗਾ, ਜਦ ਮੈਂ ਚੀਜ਼ ਬਣਾਈ ਤੇ ਕਿਉਂ ਨਹੀਂ ਚੱਲਦਾ।
ਤੂੰ ਇੰਨਾ ਮਿੱਠਾ ਪਿਆਰ ਨਾ ਕਰਿਆ ਕਰ, ਕੀ ਚਾਹ ਬਣਾਈ ਤਾਂ ਪੀ ਲੈਣਾ, ਬਣਾਈ ਉਹਦੀ ਚਾਹ।
ਹੁਣ ਇੰਨੀ ਕੁ ਗੱਲ ਦਾ ਵੀ ਇਸ਼ੂ ਬਣ ਗਿਆ।
ਕੋਈ ਨਹੀਂ।
ਨਹੀਂ, ਏਦਾਂ ਥੋੜੀ ਚੰਗਾ ਲੱਗਦਾ। ਜੇ ਬੜਾ ਇਹ ਬਣਾਉਂਦੀ ਤਾਂ ਮੈਂ ਪੀਣੀ ਨਹੀਂ ਸੀ।
ਉਹ
ਇਹਨੇ ਬਣਾ ਕੇ ਇਹਨੇ ਵੱਖਰੀ ਪੀਤੀ, ਸਾਰਾ ਕੁਝ ਵੱਖਰਾ।
ਉੱਪਰ ਬਹਿ ਜਾ। ਉਹ
ਇਹਨੇ ਚਾਹ ਵੱਖਰੀ ਬਣਾਈ ਐ।
ਵੱਖਰੀ ਬਣਾਈ ਇਹਨੇ ਉੱਠ ਕੇ ਸਵੇਰੇ।
ਉਹ ਟਾਇਰ ਤਾਂ ਪੈਂਚਰ ਆ।
ਚਾਹ ਜਦ ਬਣੀ ਪਈ ਉਹ ਪੀ ਲੈਂਦੀ ਤੂੰ।
ਪੁੱਛ ਇਹਨੂੰ।
ਲੈ, ਮੈਂ ਮੈਂ ਮਿੱਠਾ ਯਾਰ ਇੰਨਾ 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 ਮਿੱਠਾ ਪਾ ਦਿੰਦੇ ਆ, ਮੈਂ ਨਹੀਂ ਪੀਂਦੀ ਮਿੱਠਾ, ਮੈਂ ਆਪਣੀ ਫਿੱਕੀ
ਅੱਗੇ ਅੱਗੇ
ਤੂੰ ਨਾ ਪੀ, ਉਹਨੂੰ ਤਾਂ
ਚਾਹ ਬਣਾਈ ਆ।
ਵੀ ਅੱਗੇ ਵੀ ਤਾਂ ਪੀਂਦੀ ਆ, ਅੱਗੇ ਨੀ ਪੀਂਦੀ।
ਪੀਣ ਦੇ। ਤੂੰ ਨਾ ਪੀ, ਬਿਕਰਮ ਦਾ ਪੀ ਲਵੇ।
ਭਾਜੀ ਇਹਨਾਂ ਦੀ ਇਹੀ ਲੜਾਈ ਰਹਿੰਦੀ ਰੋਜ਼ ਹੀ।
ਮੈਂ ਉਹੀ ਗੱਲ ਹੋਇਆ ਨਾ ਵੀ ਲੋਕ ਵੱਖਰਾ ਤਾਂ ਬਣਾ ਕੇ ਜੁਦੇ ਹੋ ਜਾਂਦੇ ਆ।
ਮੈਂ ਜੁਦੇ ਹੋਗਾ, ਤੂੰ ਕਹਿੰਦਾ ਨਾ ਜੁਦੀ ਹੋਣਾ ਇੱਥੇ।
ਉਹ ਆਹੋ ਨਾ, ਦੇਖ ਲੈ ਭਾਜੀ
ਮੈਂ ਕੱਲੀ
ਆਹੋ,
ਕਿੰਨਾ ਜੁਦੇ ਹੋਣਾ।
ਮੈਂ ਕੱਲੀ ਨੇ
ਆਪਾਂ ਤਾਂ ਜੁਦੇ ਹੋਣ ਦੀ ਗੱਲ ਹੀ ਨਹੀਂ ਕੀਤੀ।
ਜਾਂ ਚਾਹ ਰੋਟੀ ਤੇ ਜੁਦੇ ਹੋਣ ਵਾਲਾ ਕੰਮ ਤਾਂ ਹੈਗਾ ਹੀ ਕਿ ਨਹੀਂ?
ਪਰ ਉਹਦੇ ਨਾਲ ਭਰਾਵਾ।
ਓਹ।
ਓਏ ਬ੍ਰੇਕ ਨਹੀਂ ਲਾਉਣੀ।
ਮੈਂ ਆਪਣੀ ਰੋਟੀ ਵੀ ਅਲੱਗ ਬਣਾਈ ਸੀ, ਠੀਕ ਹੈ? ਮੈਂ ਆਪਣੀਆਂ ਦੋ ਰੋਟੀਆਂ ਅਲੱਗ ਬਣਾ ਕੇ ਖਾ ਲਈਆਂ, ਠੀਕ ਹੈ? ਚਾਹ ਵੀ ਮੈਂ ਆਪਣੀ ਅਲੱਗ ਬਣਾ ਲਈ। ਤੁਹਾਨੂੰ ਤੁਸੀਂ ਤੁਸੀਂ ਚਾਹ ਪੀਤੀ ਹੈ ਨਾ? ਤੁਸੀਂ ਚਾਹ ਪੀ ਲਈ ਸੀ ਨਾ ਸਵੇਰੇ ਜਿਹੜੀ ਮੰਮੀ ਨੇ ਬਣਾਈ ਸੀ?
ਹਾਂ, ਮੈਂ ਪੀ ਲਈ।
ਫਿਰ ਫਿਰ ਮੇਰਾ ਨਹੀਂ ਦਿਲ ਕਰਦਾ ਸੀ, ਉਹ ਚ ਮਿੱਠਾ ਪਤਾ ਕਿੰਨਾ ਜ਼ਿਆਦਾ ਸੀ।
ਮਾਰਦਾ ਆ।
ਚੱਲ ਯਾਰ ਮੰਮੀ ਦਾ ਫੇਰ ਕੀ ਹੋਇਆ ਜੇ ਉਹਨੇ ਵੀ ਬਣਾ ਲਈ ਤਾਂ ਚਾਹ, ਫੇਰ ਕੀ ਹੋ ਗਿਆ?
ਏਦਾਂ ਨਹੀਂ ਕੰਮ ਚੱਲਦੇ,
ਸਾਲਾ ਇਹ ਤਾਂ ਦੋ ਦੋ ਫੈਨ ਥੋੜੀ ਕੰਮ ਚੱਲਦਾ ਆ।
ਏਦਾਂ ਥੋੜੀ ਕੰਮ ਚੱਲਦੇ।
ਜੇ ਉਹ ਚ ਚਾਰ ਮਿੱਠਾ ਹੈਗਾ ਤਾਂ ਥੋੜਾ ਪਾਣੀ ਹੋਰ ਪਾ ਲਓ, ਉਹਨੂੰ ਮਿੱਠਾ ਘਟਾ ਲਓ।
ਬਾਬੇ, ਮੈਂ ਉੱਠ ਕੇ ਸਵੇਰੇ ਬਣਾਈ ਆ, ਰਾਤ ਦੇ ਭਰਾਵਾ।
ਫੋਨ ਵੀ ਟੁੱਟ ਗਿਆ ਆ, ਫੋਨ ਵੀ ਇਹਨਾਂ ਨੇ ਕਾ ਤੋੜਤਾ ਰਾਤੀ। ਫੋਨ ਦਾ ਕੈਮਰਾ ਕੂਮਰਾ ਨਹੀਂ ਚੱਲਣ ਦਿਆ।
ਮੇਰੀ ਮੈਨੂੰ ਸਿਮ ਦੇ ਦਿਓ, ਮੈਂ ਵੱਖਰਾ ਫੋਨ ਲੈ ਲੈਣਾ।
ਫੋਨ ਦਾ ਵੀ ਕੈਮਰਾ ਨਹੀਂ ਚੱਲਦਾ।
ਭਰਾਵਾ ਤੁਹਾਨੂੰ ਫੋਨ ਲੈ ਦਿੰਦਾ ਸੈਂਪਲ ਇੱਕ ਬਟਨ ਵਾਲਾ।
ਮੈਂ ਨਹੀਂ ਸਿੰਪਲ ਲੈਣਾ, ਆਪ ਟੱਚ ਰੱਖੇ, ਮੈਂ ਵੀ ਟੱਚ ਹੀ ਲੈਣਾ।
ਮੈਂ
ਚਾਚੀ ਤੂੰ ਬਲੌਗ ਬਣਾਉਣੇ ਆ?
ਮੈਂ ਵੀ ਬਲੌਗ ਹੀ ਬਣਾਉਣੇ।
ਕਹਿੰਦੀ ਮੈਂ ਵੀ ਬਲੌਗ ਵੱਖਰੇ ਬਣਾਇਆ ਕਰਨੇ, ਚਾਚੀ ਕਹਿੰਦੀ ਮੈਂ ਹੁਣ।
ਲਓ ਜੀ, ਜਿਹੜਾ ਸਾਡਾ ਪਲਾਨ ਸੀਗਾ ਉਹ ਤਾਂ ਸਾਨੂੰ ਲੱਗਦਾ ਕਿ ਥੋੜਾ ਸਕਸੈਸਫੁਲ ਹੋ ਰਿਹਾ ਆ। ਸੋ ਇਸ ਕਰਕੇ ਵਿਕਰਮ ਆਏ ਸੀਗੇ ਘਰੇ ਤੇ ਸਾਡੇ ਨਾਲ ਲੜ ਲੁੜ ਕੇ ਚੱਲ ਚੁੱਕੇ ਆ ਤੇ ਸਾਡੇ ਨਾਲ ਲੜਾਈ ਲੜੂਈ ਕਰਕੇ ਚੱਲ ਗਏ ਆ। ਕਹਿੰਦੇ ਤੂੰ ਇਦਾਂ ਕੀਤੀ, ਤੂੰ ਇਦਾਂ ਕੀਤੀ, ਮੰਮੀ ਨੇ ਇਦਾਂ ਕੀਤੀ, ਉਹਨਾਂ ਨੇ ਇਦਾਂ ਕੀਤੀ। ਸੋ ਇਸ ਕਰਕੇ ਭਾਜੀ ਹੁਣ ਵੀ ਨਾਲ ਆਏ ਸੀਗੇ, ਉਹਨਾਂ ਦੇ ਸਾਹਮਣੇ ਬੇਇੱਜ਼ਤੀ ਹੋ ਗਈ। ਉਹਨਾਂ ਨੂੰ ਵੀ ਨਹੀਂ ਪਤਾ ਹੈਗਾ ਕਿ ਕੈਮਰਾ ਔਨ ਆ, ਉਹਨਾਂ ਨੂੰ ਵੀ ਨਹੀਂ ਪਤਾ ਹੈਗਾ।
ਵੀ ਅਸੀਂ ਕ- ਹਾਂ।
ਸੋ ਇਸ ਕਰਕੇ ਸਾਨੂੰ
ਅਸੀਂ ਕਹਿੰਦੇ ਆ ਕਿ ਹੁਣ ਜਦੋਂ ਫੇਰ ਆਣਗੇ, ਅਸੀਂ ਫੇਰ ਥੋੜੀ ਬਹੁਤੀ ਐਕਟਿੰਗ ਕਰ ਲੈਣੀ ਆ। ਤੇ ਜਿਹੜਾ ਮਨਵੀਰ ਦਾ ਖਿਡੌਣਾ ਸੀਗਾ ਨਾ, ਉਹ ਵਿਕਰਮ ਨੂੰ ਨਹੀਂ ਪਤਾ ਹੈਗਾ ਟੁੱਟਾ ਆ।
ਹਾਂ।
ਉਹ ਉਹਨੂੰ ਪਿਆ- ਮਨਵੀਰ ਦਾ ਤੁਹਾਨੂੰ ਪਤਾ ਕਿੰਨਾ ਜ਼ਿਆਦਾ ਕਰਦੇ ਆ, ਉਹਦੀ ਇੱਕ ਵੀ ਚੀਜ਼ ਟੁੱਟੀ ਬਰਦਾਸ਼ਤ ਨਹੀਂ ਕਰਦੇ ਹੈਗੇ। ਹੁਣ ਮੰਮੀ ਨੇ ਨਾ, ਮੰਮੀ ਤੁਸੀਂ ਪਤਾ ਕੀ ਕਰਨਾ, ਮੰਮਾ ਨੇ ਉਹ ਤੋੜ ਦੇਣਾ, ਠੀਕ ਆ?
ਮੈਂ ਮੈਂ ਉਹ ਤੋੜ ਦੇਣਾ।
ਤੇ ਜਦੋਂ ਵੀ ਇਹ ਆਣਗੇ ਨਾ, ਮੰਮਾ ਨੇ ਉਹ ਤੋੜ ਦੇਣਾ ਆ, ਇਹਨਾਂ ਨੂੰ ਪਤਾ ਲੱਗ ਜਾਣਾ ਕਿ ਹਾਂ ਮੰਮੀ ਹੁਣੀ ਸੱਚੀ।
ਤੈਂ ਬੋਲਣ ਲੱਗ ਪੈਣਾ।
ਮੈਂ ਬੋਲਣ ਲੱਗ ਜਾਣਾ ਕਿ ਮੰਮੀ ਨੇ ਮਨਵੀਰ ਦਾ ਖਿਡੌਣਾ ਤੋੜਤਾ, ਵਿਕਰਮ ਅਸੀਂ ਕਿੱਦਾਂ ਲੈ ਕੇ ਆਈਦਾ ਇਦਾਂ ਜੇ ਉਹ, ਹਨਾ ਮੰਮੀ? ਇਦਾਂ ਕਰਨ ਲੱਗ ਜਾਣਾ ਆਪਾਂ, ਠੀਕ ਆ?
ਹਾਂ। ਇਹ ਕਿੱਦਾਂ ਘਰ ਦੀ ਚੀਜ਼ ਬਣਾਈ ਦੀ ਆ।
ਹੁਣ ਇਹ ਕਿੱਦਾਂ ਘਰ ਦੀ ਚੀਜ਼ ਬਣਾਈਦੀ ਆ, ਠੀਕ ਆ? ਹੁਣ ਅਸੀਂ ਇਦਾਂ ਕਰਨੀ ਆ, ਜਦੋਂ ਵੀ ਇਹ ਘਰੇ ਆਉਣਗੇ ਅਸੀਂ ਇਹਨਾਂ ਦੇ ਨਾਲ ਇਹੀ ਹੀ ਪਲਾਨ ਕਰਨਾ। ਇਹਨਾਂ ਨੂੰ ਕੈਮਰਾ ਜਿਹੜਾ ਸੀਗਾ ਸਾਡਾ ਪਤਾ ਨਹੀਂ ਲੱਗਾ, ਬੜੇ ਕੋਲੋਂ ਦੀ ਹੋ ਕੇ ਚਲ ਗਏ ਸੀਗੇ, ਬਟ ਇਹਨਾਂ ਨੂੰ ਪਤਾ ਨਹੀਂ ਲੱਗਾ ਸੀਗਾ ਕਿ ਕੈਮਰਾ ਕਿੱਥੇ ਪਿਆ ਆ। ਤੇ ਮੈਂ ਇਹਨਾਂ ਨੂੰ ਇਹ ਵੀ ਕਹਿਤਾ ਕਿ ਫੋਨ ਜਿਹੜਾ ਕੈਮਰਾ ਉਹਦਾ ਟੁੱਟ ਚੁੱਕਾ ਆ, ਵਲੌਗ ਨਹੀਂ ਬਣਨਾ।
ਆਹੋ।
ਤੇ ਸੋ ਇਸ ਕਰਕੇ ਵਲੌਗ ਇਹਨਾਂ ਨੂੰ ਮੈਂ ਕਿਹਾ ਸੀ ਮੈਨੂੰ ਆਪਣਾ ਫੋਨ ਦੇ ਜਾਓ ਆਪਣਾ ਫੋਨ, ਫਿਰ ਇਹਨਾਂ ਨੂੰ ਵੀ ਲੋੜ ਪੈਂਦੀ ਆ, ਬਾਹਰ ਜਾਂਦੇ ਆ ਫਿਰ ਗੂਗਲ ਪੇ ਵਗੈਰਾ ਕਰਨੇ ਪੈਂਦੇ ਆ, ਇਸ ਕਰਕੇ। ਤੇ ਜਦੋਂ ਵੀ ਇਹ ਆਂਦੇ ਘਰੇ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਇਹਨਾਂ ਦੇ ਰਿਐਕਸ਼ਨ ਕੀ ਹੁੰਦਾ ਆ, ਕਿਉਂਕਿ ਇਹ ਤਾਂ ਸੱਚੀ ਤੁਹਾਨੂੰ ਦੱਸਾਂ ਨਾ ਬਹੁਤ ਬੁਰੀ ਤਰ੍ਹਾਂ ਫਸ ਚੁੱਕੇ ਆ ਸਾਡੇ ਦੋਨਾਂ ਦੇ ਵਿੱਚ, ਇੰਨੀ ਕੁ ਜ਼ਿਆਦਾ ਬੁਰੀ ਤਰ੍ਹਾਂ ਫਸ ਚੁੱਕੇ ਆ, ਕਹਿੰਦਾ ਕਿ ਮੈਂ ਘਰੇ ਨਹੀਂ ਵੜਨਾ।
ਚਲੇ ਗਿਆ ਆ ਹੁਣ ਦੇਖੋ।
ਘਰੇ ਘਰੋਂ ਚਲ ਗਏ ਆ, ਠੀਕ ਆ। ਹੁਣ ਇਹਨਾਂ ਨੂੰ ਫੋਨ ਅਸੀਂ ਫੇਰ ਪਿੱਛੇ ਕਰਨਾ ਹੈ ਕਿ ਮੰਮੀ ਨੇ ਇੱਦਾਂ ਕੀਤੀ, ਮੰਮੀ ਨੇ ਉੱਦਾਂ ਕੀਤੀ, ਇਹਨਾਂ ਨੇ ਮਿੰਟੋ ਮਿੰਟ ਇੱਦਾਂ ਦਾ ਭੱਜੇ ਹੋਣਾ, ਠੀਕ ਆ। ਫਿਰ ਆਪਾਂ ਜਦੋਂ ਵੀ ਇਹ ਆਉਂਦੇ ਆ ਘਰੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ। ਹੁਣ ਮੰਮਾ ਹੁਣੀ ਲੱਗਿਆ ਕੰਮ ਕਰਨ, ਮੈਂ ਵੀ ਲੱਗੀ ਕੰਮ ਕਰਨ। ਮਨਵੀਰ ਜਿਹੜਾ ਸਾਡਾ ਉਹਦੀ ਦਵਾਈ ਲੈਣ ਗਏ ਹੋਏ ਆ ਤੇ ਮਨਵੀਰ ਠੀਕ ਨਹੀਂ ਸੀ, ਤੇ ਜਦੋਂ ਵੀ ਇਹ ਮਨਵੀਰ ਦੀ ਦਵਾਈ ਲੈ ਕੇ ਆ ਜਾਂਦੇ ਆ ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲ।
ਗੱਲਬਾਤ।
ਲਓ ਜੀ, ਮੈਂ ਫੋਨ ਟਿਕਾ ਦਿੱਤਾ ਆ, ਵਿਕਰਮ ਆਉਣ ਲੱਗੇ ਆ ਅੰਦਰ। ਤੇ ਹੁਣ ਆਪਾਂ ਫੋਨ ਜਿਹੜਾ ਫੋਨ ਦੇ ਅੱਗੇ ਸਾਰਾ ਕੁਛ ਇੱਧਰ ਇੱਧਰ ਟਿਕਾ ਦੇਣਾ, ਸਿਰਫ ਉਹਨਾਂ ਨੂੰ ਕੁਛ ਨਹੀਂ ਪਤਾ ਲੱਗਣਾ।
ਚੱਲ।
ਦੇਖ ਲਓ, ਇੱਦਾਂ ਟਿਕਾ
ਆ ਗਏ ਪਾਪਾ, ਆ ਗਏ ਪਾਪਾ, ਆ ਗਏ।
ਕੀ ਖਲਾਰਾ ਪਾਇਆ ਆ, ਕੀ ਕਰਾਂ ਮੈਂ, ਮੈਂ ਕੀ ਖਲਾਰਾ ਪਾਇਆ ਆ, ਏਦਾਂ ਕਰਾਂ, ਕੀ ਕਰੇ ਬੰਦਾ, ਮੈਂ ਕਿੰਨਾ ਕੁ ਖਲਾਰਾ ਚੱਕਾਂ ਇੱਥੋਂ। ਨਹੀਂ ਇੰਨੀ ਦੂਰੋਂ ਨੀ।
ਫੋਨ ਜਿਹੜਾ ਆ ਸੋ ਇੱਦਾਂ ਰੱਖਣਾ ਚਾਹੀਦਾ।
ਇੱਥੇ ਠੀਕ ਆ।
ਸਿਰਫ ਅਸੀਂ ਇੰਨੀ ਕੁ ਜਗ੍ਹਾ ਤੋਂ ਉੱਧਰ ਹੀ ਜਾਣਾ, ਕਿਉਂਕਿ ਸਾਡੀ ਆਵਾਜ਼ ਜਿਹੜੀ ਆ ਨਾ ਉੱਚੀ ਤੁਹਾਨੂੰ ਸੁਣੂਗੀ। ਵਿਕਰਮ ਆ ਗਏ।
ਲੱਗੀ ਮੈਂ ਕਰਨ, ਮੈਂ ਕਹਿੰਦੀ ਕਰ ਦਵਾਂ।
ਵਿਕਰਮ,
ਆ ਗਏ।
ਤੁਸੀਂ ਬਾਹਰ ਹੀ ਆ?
ਆ ਕੀ ਖਲਾਰਾ ਪਾਇਆ ਆ?
ਹਾਂ, ਤੋੜਤਾ ਤੋੜਤਾ।
ਇਹ ਤੋਂ ਨੀ ਰੋਜ਼ ਖਲਾਰਾ ਚੱਕ ਹੁੰਦਾ।
ਵਾਹ ਜੀ ਵਾਹ, ਤੋੜਨਾ ਖਲੋਣਾ।
ਕੀ ਆ ਕੀ ਚੱਕਰ ਪਿਆ?
ਮੈਂ ਤੋਂ ਨੀ ਰੋਜ਼ ਖਲਾਰਾ ਇੰਨਾ ਇੰਨਾ ਖਲਾਰੀ ਰੱਖਦਾ ਆ ਜਿਹੜੇ ਸਾਰੇ ਚ।
ਇਹ ਕਿ ਤੋੜਿਆ ਖਲੋਣਾ?
ਮਨਮੀਤ ਤੇ ਆ, ਮੈਂ ਕੀ ਕਰਾਂ? ਰੋਜ਼ ਖਲਾਰਾ ਪਾਉਂਦਾ ਇਹ।
ਕਾਹਨੂੰ ਖਲੋਣਾ ਤੇਰਾ?
ਇਹ ਸੈੱਟ ਬਾਹਰ ਬਾਹਰ ਸੈੱਟ।
ਇੱਥੇ ਮਾਰੇ
ਹੁਣ ਮੈਂ ਕੀ ਕਰਾਂ, ਦੱਸ ਦੋ ਮੈਨੂੰ ਵੀ। ਉਹਦੇ ਨਿਆਣੇ ਦੇ ਖਿਡੌਣੇ ਦੱਸ ਏਦਾਂ ਤੋੜੀ ਦੇ ਆ?
ਫੇ ਮੇਰੇ ਤੋਂ ਨੀ ਰੋਜ਼ ਖਲਾਰਾ ਚੱਕ ਹੁੰਦਾ ਇੰਨਾ ਇੰਨਾ। ਬਾਹਰ ਸਿੱਟਾ।
ਫੜੋ ਯਾਰ ਸਬਜ਼ੀ ਭਰਾਵਾ, ਮੈਂ ਤਾਂ ਪਾਗਲ ਹੀ ਲੱਗਦਾ, ਮੈਂ ਸਾਰੇ ਪਾਸਿਓਂ ਦੁਖੀ ਹੋਇਆ ਪਿਆ।
ਜਨਾਨੀ ਨੇ ਵੀ ਕੀਤਾ, ਮਾਂ ਨੇ ਵੀ ਕੀਤਾ ਹੈ।
ਹੋਰ ਯਾਰ ਬਾਬਾ ਬਹੁਤ ਪੰਗਾ ਯਾਰ। ਆ ਜਰਾਬਾਂ ਦੇ ਕਿੱਦਾਂ ਖਿਲਾਰੀਆਂ ਥੱਲੇ ਯਾਰ ਤੁਸੀਂ।
ਇਧਰ ਆ।
ਆ ਚਮਚ ਦੇਖ।
ਹੁਣ ਨਿਆਣਿਆਂ ਵਾਲਾ ਘਰ ਜਿਹੜਾ ਉਹ ਏਦਾਂ ਹੀ ਹੁੰਦਾ ਆ।
ਤੁਹਾਡਾ ਜਨਾਨੀਆਂ ਦਾ ਸਾਨੂੰ ਕੀ ਫਾਇਦਾ ਆ?
ਆ ਫੜ ਗੱਡੀ ਫੜ, ਗੱਡੀ ਫੜ।
ਨਿਆਣਿਆਂ ਵਾਲੇ ਘਰ ਏਦਾਂ ਹੀ ਹੁੰਦੇ ਆ। ਤੁਸੀਂ ਕਹਿੰਦੇ ਆ ਕਿ ਇੱਥੇ ਕੁਝ ਵੀ ਨਾ ਖਲਾਰਾ ਪਵੇ।
ਸਾਰੀ ਦਿਹਾੜੀ ਸਾਰੀ ਦਿਹਾੜੀ ਖਲਾਰੇ ਤੇ ਰਹਿੰਦੇ ਇਹਦੇ ਤੇ।
ਉਹ ਤੁਹਾਡੀ ਲੜਾਈ ਕਿਹੜੀ ਆ?
ਤੁਹਾਡਾ ਜਨਾਨੀਆਂ ਦਾ ਕੀ ਫਾਇਦਾ ਸਾਡੇ ਘਰ 'ਚ?
ਤੁਹਾਡੀ ਲੜਾਈ ਕਾਹਦੀ ਚੱਲਣ ਡਈ ਆ?
ਬੰਦਾ ਮੁੰਡੇ ਦੇ ਖਿਡੌਣੇ ਚੱਕ ਲੈ ਮਸੀਂ ਤਾਂ ਅੱਗੇ ਮਾਂਜਾ ਫੇਰਦਾ ਇੱਡੇ ਵਿਹੜੇ।
ਲੜਾਈ ਚੱਲਣ ਦੀ ਐ ਨਹੀਂ।
ਹਾਂ,
ਆਪ ਨਾ ਕੁਝ ਬੋਲਿਓ, ਨਿਆਣੇ ਦਾ ਖਿਡੌਣਾ ਤੋੜਤਾ ਮੰਮੀ ਨੇ।
ਆ ਵੀ ਤੋੜ ਦੋ। ਹਾਂ ਹਾਂ, ਇਹ ਵੀ ਤੋੜ ਦੋ ਯਾਰ, ਲੈ ਜਾਓ ਬਾਹਰ ਸਾਰਾ ਕੁਝ ਤੋੜੋ, ਤੋੜੋ ਸਾਰਾ ਕੁਝ।
ਉਹ ਵੀ ਤੋੜ ਦੋ, ਰਹਿੰਦੇ ਖੁੰਦੀਆਂ ਚੀਜ਼ਾਂ ਬਾਕੀ ਵੀ ਤੋੜ ਦੋ, ਲਿਓ ਉਧਰੋਂ ਜਾ ਕੇ ਚੱਕ ਕੇ ਸਾਰਾ ਕੁਝ ਲਿਓ ਜਾਓ।
ਆ ਵੀ ਤੋੜੋ। ਹਾਂ, ਆਹੋ, ਸਾਰਾ ਕੁਝ ਤੋੜੋ।
ਉਹ ਭਰਾਵਾ ਚੁੱਪ ਕਰ ਜਾ ਯਾਰ।
ਰਹਿੰਦਾ ਖੁੰਦਾ ਜਿਹੜਾ ਸਾਰਾ ਸਮਾਨ ਉਹ ਵੀ ਤੋੜ ਦੋ। ਲਿਆ ਮੈਂ ਲੈ ਕੇ ਆਉਂਦੀ, ਉਹ ਵੀ ਤੋੜ ਦੋ, ਆ ਵੀ ਤੋੜ ਦੋ, ਲੋ
ਜਿਹੜਾ ਕਿੱਲਰਿਆ ਵਿਹੜੇ 'ਚ ਤੈਨੂੰ ਮੈਂ ਕਹਿ ਚੱਕਣ ਨੂੰ।
ਆ ਵੀ ਚੱਕੋ, ਲਓ ਆ ਵੀ ਤੋੜ ਦੋ,
ਆ ਵੀ ਤੋੜ ਦੋ ਇੱਕ ਇੱਕ
ਲਓ ਆ ਲਓ ਲਓ ਆ ਵੀ ਤੋੜ ਦੋ, ਆ ਵੀ ਤੋੜ ਦੋ, ਲਓ।
ਮੈਂ ਕਾਹਦੇ ਤੋੜਾਂ?
ਲੈ ਆ ਪਾਗਲ ਹੋਈ ਫਿਰਦੀ ਆ, ਤੇਰਾ ਦਿਮਾਗ ਖਰਾਬ ਆ।
ਮੈਂ ਜ਼ੋਰ ਦਾ ਨਹੀਂ।
ਮੈਂ ਜਿਹੜੀ ਚੀਜ਼ ਖਿਲਰੀ ਦੀ ਗੱਲ ਕੀਤੀ ਆ, ਮੈਂ ਇਹਦੀ ਥੋੜੀ ਕੀਤੀ ਆ।
ਤੇਰਾ ਦਿਮਾਗ ਨਹੀਂ ਆ ਕਰਦੀ ਪਈ ਆ,
ਉਹ ਖਲੋਣੇ ਲੈ ਕੇ ਉਹਦੇ।
ਆ ਮੂਹਰੇ ਸਿੱਟੀ ਜਾਂਦੀ ਪਈ ਆ।
ਆ ਫੜੋ, ਆ ਵੀ ਤੋੜੋ।
ਤੂੰ ਆ ਤੇਰੇ ਮੂਵੀ ਮੂਵੀ ਤੋੜ ਦੇਣੇ ਆ ਤੇਰੀ।
ਲੈ ਪਾੜ ਫੁੜ ਦੋ, ਆ ਵੀ ਚੀਜ਼ਾਂ ਪਾੜ
ਉਹ ਲੈ
ਮੈਂ ਤਾਂ ਮੇਰਾ ਨਹੀਂ
ਦੋ, ਆ ਵੀ ਤੋੜ ਦੋ, ਲਓ ਆ ਵੀ ਤੋੜ ਦੋ, ਆ ਵੀ ਤੋੜ ਦੋ।
ਤੇਰਾ ਦਿਮਾਗ ਖਰਾਬ, ਚੱਕ ਭਾਜੀ ਹੁਣੀ ਆ ਇੱਧਰ, ਇਹ ਕੀ ਪਾਗਲ ਵਾਲੇ ਕੰਮ ਕਰੀ ਜਾਂਦੀ ਆ।
ਭਾਜੀ ਹੁਣੇ ਆਏ, ਭਾਜੀ ਹੁਣਾਂ ਨੂੰ ਕਿਤੇ ਕੁਝ ਪਤਾ ਨਹੀਂ ਹੈਗਾ।
ਚੱਕ ਯਾਰ ਇਹਨਾਂ ਨੇ ਦਿਮਾਗ ਨਾ ਖਰਾਬ ਕਰ।
ਨਹੀਂ, ਨਿਆਣਿਆਂ ਨੂੰ ਕਿਉਂ ਚੀਜ਼ਾਂ ਸਾਂਭ ਲਿਆ ਕਰ, ਇਕੱਠੀਆਂ ਕਰ ਲਿਆ, ਤੈਨੂੰ ਪਤਾ ਇੱਡੇ ਝਾੜੂ ਫੇਰਨਾ ਕੋਈ ਸੌਖਾ ਹੈ? ਸਾਰੀ ਦਿਹਾੜੀ ਲੱਗੀ ਰਹਿੰਦੀ। ਮੈਂ ਉਹ ਉੱਪਰ ਫੇਰਨਾ ਜੇ ਉੱਪਰ ਉਹ ਰਹਿੰਦਾ, ਹਜੇ ਮੈਂ ਉੱਪਰ ਨਹੀਂ ਗਈ।
ਤੋੜ ਦੋ ਫੇਰ।
ਚੱਲ ਯਾਰ ਭਾਈ ਕੋਠੇ ਚਲੀਏ ਆਪਾਂ।
ਸੱਚੀ ਦੁਖੀ ਹੋ ਗਈ ਮੈਂ ਤੇ, ਇੰਨਾ ਜ਼ਿਆਦਾ ਦੁਖੀ ਹੋ ਗਈ ਨਾ, ਇੰਨਾ ਟੱਬਰਾਂ ਤੋਂ ਦੁਖੀ ਹੋ ਗਈ। ਹੁਣ ਮੇਰੀ ਇੱਥੇ ਕੀ ਗਲਤੀ ਭਾਜੀ, ਇਹ ਦੱਸੋ ਪਹਿਲਾਂ ਤੁਸੀਂ, ਮੇਰੀ ਇੱਥੇ ਕੀ ਗਲਤੀ ਦੱਸੋ ਤੇ।
ਉਹ ਨਿਆਣਿਆਂ ਦੇ ਖਿਡੌਣੇ ਟੁੱਟ ਗਏ ਹੁੰਦੇ ਆ। ਬਾਕੀ ਵੀ
ਟੁੱਟੇ ਨਹੀਂ, ਮੰਮੀ ਨੇ ਤੋੜਿਆ ਪਤਾ ਕਿੱਦਾਂ ਆ?
ਬਾਬੇ ਏਦਾਂ ਨਹੀਂ ਹੁੰਦੇ ਨਿਆਣਾ ਸਮਾਨ
ਏਦਾਂ ਏਦਾਂ ਚੱਕ ਕੇ ਏਦਾਂ ਮਾਰਿਆ ਜ਼ੋਰ ਧੜੀ ਖਿਡੌਣਾ ਮੁੰਡੇ ਦਾ।
ਤੂੰ ਚੱਪਲ ਦਾ ਪਾਲਾ, ਤੂੰ ਚੁੱਪ ਸਿੱਟੀ ਜਾਂਦੀਆਂ।
ਉਹ ਬੜੀ ਘੰਟੇ ਕਲਾਸ ਪੰਚਾਇਤ।
ਆ ਨਾਲੇ ਮੇਰੀ ਇੱਕ ਗੱਲ ਸੁਣੋ, ਨਾਲੇ ਮੇਰੀ ਦੋਨੇ ਜਣੇ, ਤੁਹਾਡਾ ਇਹਨਾਂ ਦਾ ਪਤਾ ਕੀ ਰੌਲਾ ਭਾਜੀ? ਉਹ ਉਹ ਮੰਮੀ ਚਾਹੁੰਦੀ ਆ ਵੀ ਮੈਂ ਲਾ- ਅੱਡ ਰਹਿ ਲਵਾਂ ਤੇ ਇਹ ਚਾਹੁੰਦੀ ਵੀ ਮੈਂ ਅੱਡ ਰਹਿ ਲਵਾਂ।
ਹਾਂ, ਬੱਲੇ ਬੱਲੇ ਹੋ
ਆਹੋ, ਏਦਾਂ ਹੀ ਚਾਹੁੰਦੇ ਆ ਅਸੀਂ, ਏਦਾਂ ਹੀ ਚਾਹੁੰਦੀ ਮੈਂ ਤਾਂ।
ਬਾ
ਚਲੋ ਸੱਦੋ ਪੰਚਾਇਤ ਕਰੀਏ, ਵੱਖਰਾ ਰਸਤਾ ਤੁਹਾਨੂੰ।
ਆਹ
ਪੰਚਾਇਤ ਪੰਚੂਤ ਕੀ ਸੱਦਣੀ, ਛੱਡੋ, ਅਸੀਂ ਪੰਚਾਇਤੀ ਬੰਦੇ ਅਸੀਂ ਆਪ ਹੀ ਬਹੁਤ ਆ।
ਕਰੋ ਵੱਖਰੇ ਵੱਖਰੇ, ਚਲੋ। ਤੂੰ ਚੱਲ ਇੱਧਰ ਨੂੰ ਪ੍ਰੀਤੀ, ਤੂੰ ਚੱਲ ਚਾਚੀ ਇੱਧਰ ਨੂੰ, ਬਾ ਹੋ ਗਏ ਵੱਖਰੇ।
ਬਸ ਤੇਰਾ ਕਮਰਾ ਉਹ ਆ ਤੇ ਤੁਹਾਡਾ ਉਹ ਆ, ਚਲੋ ਵੱਖਰੇ।
ਮੰਮਾ ਤੂੰ ਉਧਰ ਰਹਿ, ਪ੍ਰੀਤੀ ਤੂੰ ਉਧਰ ਰਹਿ।
ਬਸ ਤੇਰਾ ਕਮਰਾ
ਹਾਂ,
ਐ ਫਿਰ ਫਿਰ ਫਾਇਦਾ ਕੀ ਰਹਿਣ ਦਾ?
ਤੇਰਾ ਇੱਧਰ।
ਤੁਹਾਡੀ ਨੌ ਦਾ
ਫਿਰ
ਯਾਰ ਬੰਦ ਕਰੋ,
ਵੀ।
ਫਾਇਦਾ ਕੀ ਆ? ਫਿਰ ਫਾਇਦਾ ਕੀ ਆ?
ਐਵੇਂ ਨਾ ਕਲੇਸ਼ ਪਾਈਓ।
ਜੇ ਰਹਿਣਾ ਹੀ ਇੱਕ ਘਰ 'ਚ, ਫਿਰ ਫਾਇਦਾ ਕੀ ਆ ਅੱਡ ਅੱਡ ਰਹਿਣ ਦਾ?
ਕੀ ਕਹਿਤਾ? ਮੈਂ ਇਹੀ ਕਹਿਤਾ ਵੀ ਨਿਆਣੇ ਦੇ ਖਿਡੌਣੇ ਜਿਹੜੇ ਏਦਾਂ ਖਿਲਰੇ, ਬੰਦਾ ਚੱਕ ਕੇ ਸਾਈਡ ਤੇ ਕਰ ਲਵੇ।
ਹਾਂ,
ਮੈਂ ਮੈਂ ਸਾਰੇ ਝਾੜੂ ਫੇਰਦੀ ਰਹਿੰਦੀ, ਇਕੱਠੇ ਕਰਦੀ ਰਹਿੰਦੀ, ਉੱਥੇ ਹੀ ਬੇਖਲਾਰਾ ਆਇਆ ਹੁੰਦਾ।
ਹਾਂ, ਸਾਂਭ ਲਿਆ ਲਓ।
ਮੰਮੀ ਦੇਖ ਲਓ ਜੀ, ਮੈਂ ਬੱਕਰੀ ਹੋ ਗਈ ਆ ਜੀ। ਮੈਂ ਆਪਣਾ ਬ- ਬਿਸਤਰਾ ਲੈ ਗਈ ਕੋਠੇ ਤੇ ਸਵੇਰੇ ਭਾਜੀ, ਸਵੇਰੇ ਜਾ ਕੇ ਚੁੱਲ੍ਹਾ ਲੈ ਗਈ ਕੋਠੇ ਤੇ, ਉਹ ਇੰਡਕਸ਼ਨ ਬੋਰਡ ਵੀ। ਮੈਂ ਕਹਿੰਦੀ ਮੈਂ ਹੋ ਗਈ ਬੱਕਰੀ। ਮੰਮੀ ਸਾਡੀ ਬੱਕਰੀ ਹੋਈ ਬੈਠੀ, ਮੈਂ ਨਹੀਂ ਰਹਿਣਾ ਤੁਹਾਡੇ ਨਾਲ ਜੀ, ਮੈਂ ਬੱਕਰੀ
ਖਿਡੌਣੇ ਤੋੜਦੇ ਤੇਰੇ?
ਜਾਂ ਤੁਸੀਂ ਆਪਣਾ ਵੱਖਰਾ ਖਾਣਾ ਬਣਾਉਂਦੇ ਵੀ ਮੈਂ ਵੀ ਤਾਂ ਕੁਝ
ਹੋ ਗਈ।
ਕਹਿੰਦੇ ਖਿਡੌਣੇ ਤੋੜੇ ਤੇਰੇ?
ਕਰਨਾ ਹੀ।
ਦੱਸ ਮੈਨੂੰ।
ਸਵੇਰੇ ਚਾਹ ਬਣਾ ਲਈ ਆਪਣੀ ਉਹਨੇ, ਇਹਨੇ ਆਪਣੀ ਬਣਾ ਲਈ। ਲਓ ਜੀ, ਮੈਂ ਤਾਂ ਹੋ ਗਈ ਬੱਕਰੀ।
ਆਹੋ।
ਤੁਸੀਂ ਨਾ ਮੰਮੀ ਵਾਲੀ ਚਾਹ ਪੀਤੀ ਆ, ਤੁਸੀਂ ਕਾਹਦੇ ਵੱਖਰੇ ਆ? ਹਾਂ,
ਤੈਨੂੰ ਦੋਨਾਂ ਪਾਸਿਓਂ ਮੌਜਾਂ, ਤੂੰ ਟੈਨਸ਼ਨ ਨਾ ਲਿਆ ਕਰ, ਤੈਨੂੰ ਦੋਨਾਂ ਪਾਸਿਓਂ ਮੌਜਾਂ, ਇੱਧਰੋਂ ਵੀ ਖਾਦਾ ਉੱਧਰੋਂ ਵੀ ਖਾਦਾ, ਨਜ਼ਾਰੇ
ਤੂੰ ਬਣਾ ਲਿਆ ਕਰ ਉੱਠ ਕੇ ਸਵੇਰੇ ਸਵੇਰੇ, ਤੂੰ ਬਣਾ ਲਿਆ ਕਰ।
ਆਹੋ,
ਲੈ।
ਆਹ ਇਹ ਵੀ ਗੱਲ ਆ।
ਹਾਂ, ਤੂੰ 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 ਵਿੱਚ ਪੈ ਹੀ ਨਾ, ਤੂੰ
ਆਪ ਨਿਆਰੇ ਲੈ ਤੇ ਘਰ ਨੂੰ ਗਿਆ
ਉਹ
ਇੱਧਰੋਂ ਵੀ ਖਾਦਾ
ਤੁਰਿਆ ਫਿਰਦਾ।
ਤੁਹਾਨੂੰ ਮਾੜੀ ਮੋਟੀ ਹੈਗੀ ਆ।
ਇੱਧਰ ਲੜੀ ਜਾਂਦੇ ਆ ਇਹਨਾਂ ਨੂੰ।
ਉਧਰੋਂ ਵੀ ਖਾ ਲਿਆ, ਉਧਰੋਂ ਵੀ ਖਾ ਲਿਆ।
ਜਿੱਦਣ ਆਪਾਂ ਜਲੰਧਰ ਗਏ ਸੀ ਉਦੋਂ ਕੀ ਕਹਿੰਦੇ ਸੀ?
ਓਏ, ਲੜਾਈ ਹੁੰਦੀ ਆ।
ਜਿੱਦਾਂ ਜਿੱਦਾਂ ਜਲੰਧਰ ਗਏ ਸੀ, ਨੌ ਸੱਸ ਦਾ ਪਿਆਰ ਬਹੁਤ ਆ ਕਹਿੰਦੇ, ਘੱਟ ਮਿੱਠਾ ਖਾ ਲੈਣਾ ਸੀ, ਘੱਟ ਪਾ ਲੈਣਾ।
ਆਹ ਆਹੋ, ਉਹਦੇ ਜੱਫੀਆਂ ਪੈਂਦੀ ਏਦਾਂ। ਆਹੋ, ਹੁਣ ਲੜਦੇ ਫਿਰਦੇ ਆ।
ਹੁਣ ਲੜਦੇ ਆ।
ਆਹੋ, ਮੈਂ ਤਾਂ ਦੁਖੀ ਹੋ ਗਈ ਬਹੁਤ।
ਆਹੋ, ਕੋਈ ਨਹੀਂ, ਤੁਹਾਨੂੰ ਵੱਖਰੇ ਵੱਖਰੇ ਕਰ ਦਿੰਦੇ ਆ।
ਤੂੰ ਕਿੱਧਰ ਰਹਿਣਾ, ਤੂੰ ਵੀ ਦੱਸ ਦੇ ਆਪਣਾ।
ਮਨਵੀਰ, ਤੂੰ ਕਿੱਧਰ ਰਹਿਣਾ?
ਤੂੰ ਕਿੱਧਰ ਰਹਿਣਾ?
ਤੂੰ ਮੇਰੇ ਨਾਲ ਰਹਿਣਾ ਕਿ ਪਾਪਾ ਨਾਲ ਰਹਿਣਾ? ਪਾਪਾ ਨਾਲ ਚਲੋ ਉੱਧਰ।
ਤੂੰ ਕਹਿੰਦਾ ਮੰਜੇ ਥੱਲੇ
ਤੂੰ ਕਿੱਧਰ ਰਹਿਣਾ?
ਅਸੀਂ ਦੋ ਅਸੀਂ ਦੋਨੋਂ ਮਾਂ ਪੁੱਤ ਰਵਾਂਗੇ, ਤੁਸੀਂ ਦੋਨੋਂ ਮਾਂ ਪੁੱਤ ਰਹੋ ਭਾਈ।
ਰਹਿਣਾ।
ਮਨਵੀਰ ਇੱਧਰ ਆ, ਉਰੇ ਆ।
ਕਿੱਧਰ? ਉਹਨੇ ਨਹੀਂ ਹੋਣਾ, ਉਹ ਮੇਰਾ ਹੀ ਆ।
ਓਏ ਮਨਵੀਰ,
ਨਹੀਂ ਨਹੀਂ, ਇਹ ਸਾਡੇ ਵੱਲ ਰਹੂਗਾ।
ਐ ਵੀ ਤੁਹਾਡੇ ਨਾਲ ਰਹੂਗਾ।
ਚਲੋ ਯਾਰ ਚੱਲੀਏ ਯਾਰ।
ਕਿੱਧਰ ਰਹਿਣਾ?
ਜਿਹੜਾ ਸਾਡਾ ਬਈ ਜਿਹੜਾ ਸਾਡਾ ਪਲਾਨ ਸੀਗਾ ਹਜੇ ਤੱਕ ਵੀ ਸਕਸੈਸਫੁਲੀ ਹੀ ਆ, ਕਿਉਂਕਿ ਵਿਕਰਮ ਨੂੰ ਹਜੇ ਤੱਕ ਕੁਛ ਨਹੀਂ ਪਤਾ, ਕੁਛ ਵੀ ਜਿਹਨੂੰ ਕਹਿੰਦੇ ਨਾ ਇੱਕ ਪਰਸੈਂਟ ਜਿਹੜੀ ਆ ਉਹ ਵੀ ਜਿਹੜੀ ਆ ਸੂਹ ਤੱਕ ਨਹੀਂ ਹੈਗੀ ਕਿ ਅਸੀਂ ਮਜ਼ਾਕ ਕਰਨ ਦੇ, ਕਿਉਂਕਿ ਸਾਡਾ ਹਾਸਾ ਜਿਹੜਾ ਸੀ ਉਹ ਵੀ ਨਹੀਂ ਨਿਕਲਿਆ ਹੈਗਾ। ਬਾਕੀ ਕਹਿੰਦੇ ਸੀਗੇ ਨਾ ਕਿ ਪ੍ਰੀਤੀ ਓਵਰ ਐਕਟਿੰਗ ਕਰਦੀ ਆ, ਪ੍ਰੀਤੀ ਨੂੰ ਐਕਟਿੰਗ ਨਹੀਂ ਕਰਨੀ ਆਉਂਦੀ। ਅੱਜ ਤੁਸੀਂ ਮੇਰੀ ਐਕਟਿੰਗ ਦੇਖ ਸਕਦੇ ਆ ਤੁਸੀਂ, ਠੀਕ ਆ? ਸੋ ਇਸ ਕਰਕੇ ਮਾੜਾ ਜਿਹਾ ਜਿਹੜਾ ਹਾਸਾ ਸੀਗਾ ਉਹ ਵੀ ਤੱਕ ਨਹੀਂ ਨਿਕਲਿਆ ਹੈਗਾ। ਵਿਕਰਮ ਹੁਣੀ ਗੱਲ ਕਰਦੇ ਪਏ ਆ ਕਿਸੇ ਦੇ ਨਾਲ, ਉਹਨਾਂ ਨੂੰ ਫੋਨ ਆਇਆ ਹੋਇਆ ਆ, ਤੇ ਜਿਹੜੇ ਭਾਜੀ ਹੁਣੀ ਨਾਲ ਆਏ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ ਕਿ ਅਸੀਂ ਪ੍ਰੈਂਕ ਕਰਦੇ ਪਏ ਆ। ਭਾਜੀ ਹੁਣਾਂ ਨੂੰ ਇਹ ਲੱਗਦਾ ਕਿ ਇਹ ਸੀਰੀਅਸਲੀ ਹੋਏ ਪਏ ਆ, ਅੱਜ ਚਾਚੀ ਹੁਣੀ ਸੀਰੀਅਸਲੀ ਲੜਦੇ ਪਏ ਆ। ਠੀਕ ਆ ਅੰਮਾ? ਤੇ ਹੁਣ ਵਿਕਰਮ ਮੈਨੂੰ ਲੱਗਦਾ ਅੰਦਰ ਲੱਗੇ ਆ ਹੁਣ।
ਦੇਖਿਓ ਮਾੜਾ ਮੰਮਾ।
ਨਹੀਂ।
ਨਹੀਂ ਤੇ ਵਿਕਰਮ ਉਹ ਜਦੋਂ ਵੀ ਇਹ ਕਰਦੇ ਆ ਗੱਲਬਾਤ, ਆਪਾਂ ਜਾਣਾ ਆ ਕਿਤੇ, ਸ਼ਾਇਦ ਸਾਨੂੰ ਲੈ ਕੇ ਚੱਲੇ ਆ, ਇਹਨਾਂ ਨੂੰ ਇਹ ਲੱਗਦਾ ਕਿ ਸੱਚੀ ਲੜਦੇ ਪਏ ਆ, ਇਹਨਾਂ ਨੂੰ ਅਸੀਂ ਕਿਤੇ ਘੁਮਾਉਣ ਫਿਰਾਉਣ ਲਈ ਲੈ ਕੇ ਚੱਲ ਜਾਈਏ। ਇਸ ਕਰਕੇ ਅਸੀਂ ਤਿਆਰ ਹੋ ਜਾਣਾ ਆਰਾਮ ਦੇ ਨਾਲ, ਕਿਉਂਕਿ ਜ਼ਿਆਦਾ ਅਸੀਂ ਲੜਾਈ ਝਗੜਾ ਨਹੀਂ ਕਰਨਾ, ਕਿਉਂਕਿ ਜ਼ਿਆਦਾ ਉਹ ਉਹ ਨਾ ਹੋ ਜਾਣ, ਹਾਈਪ ਨਾ ਹਾਈਪਰ ਨਾ ਹੋ ਜਾਣ। ਸੋ ਇਸ ਕਰਕੇ ਅਸੀਂ ਲੱਗੇ ਹਾਂ ਤਿਆਰ ਹੋਣ, ਅਸੀਂ ਚੱਲ ਚੱਲ ਜਾਣਾ ਆਰਾਮ ਦੇ ਨਾਲ ਬਹਿ ਕੇ। ਅਸੀਂ ਇੱਕ ਦੂਜੇ ਦੇ ਨਾਲ ਮਤਲਬ ਇੱਕ ਦੂਜੇ ਨੂੰ ਬੁਲਾਉਣਾ ਨਹੀਂ ਆ, ਮਤਲਬ ਚੱਲ ਜਾਣਾ ਨਾਲ। ਓਕੇ।
ਫੇ ਫੇ ਕਹਿਣਾ ਵੀ ਵਿਕਰਮ ਗਾਲਾਂ ਕੱਢਦਾ ਆ, ਦੁਖੀ ਹੁੰਦਾ ਆ। ਇਹ ਦੇਖੋ ਜੀ, ਇਹਨਾਂ ਨੇ ਮੇਰੇ ਨਾਲ ਜਿਹੜਾ ਅੱਜ ਪ੍ਰੈਂਕ ਕੀਤਾ ਨਾ, ਉਹ ਬਿਲਕੁਲ ਵੀ ਚੰਗੀ ਗੱਲ ਨਹੀਂ ਹੈਗੀ। ਮੈਂ ਉਧਰੋਂ ਉਧਰੋਂ ਹੋਰ ਮੇਰਾ ਦਿਮਾਗ ਖਰਾਬ ਹੋਇਆ, ਉੱਧਰ ਇਹਨਾਂ ਨੇ ਇੱਥੇ ਫੋਨ ਟਕਾ ਕੇ, ਉੱਥੇ ਫੋਨ ਟਕਾ ਕੇ ਮੇਰੇ ਨਾਲ ਕੀ ਚੱਲਦਾ ਇੰਨਾ ਕੁ? ਭਾਈ ਚੰਗੀ ਗੱਲ ਇਹਨਾਂ ਨੇ ਯਾਰ ਪ੍ਰੈਂਕ ਕੀਤਾ ਮੇਰੇ ਨਾਲ ਅੱਜ,
ਮਾੜੀ ਗੱਲ ਕੀਤੀ, ਮਾੜਾ ਕੀਤਾ ਅੱਜ ਇਹਨਾਂ ਨੇ, ਬਹੁਤ ਮਾੜੀ ਗੱਲ ਕੀਤੀ।
ਮਾੜੀ ਗੱਲ ਆ ਇਹ।
ਭਾਜੀ ਉਹਨਾਂ ਨੇ ਤਾਂ ਤੁਹਾਡਾ ਹੀ ਸਾਥ ਦੇਣਾ ਹੈ।
ਸਾਥ ਦੇਣਾ ਭਾਈ ਉਹਨਾਂ ਨੇ, ਸਾਰੇ ਏਦਾਂ ਹੀ ਕਹਿ ਦਿੰਦੇ, ਦੇ ਲਾ ਭਾਈ ਉਹਨੀ ਇਹਦਾ ਸਾਥ ਦਿੰਦੇ, ਇਹਦਾ ਸਾਥ ਦਿੰਦੇ।
ਨਹੀਂ ਨਹੀਂ,
ਮੰਮੀ ਵੀ ਦੇ ਲਾ ਕਿੰਨੀ ਤੇਜ਼ ਭਾਜੀ ਹੈ ਨਾ, ਬਹੁਤ ਤੇਜ਼ ਆ। ਤੁਸੀਂ ਚੰਗੀ ਨਹੀਂ ਕੀਤੀ ਅੱਜ ਮੇਰੇ ਨਾਲ। ਮੰਮੀ ਤੂੰ ਵੀ ਬਹੁਤ ਤੇਜ਼ ਆ, ਚੰਗੀ ਨਹੀਂ ਕੀਤੀ ਅੱਜ ਤੁਸੀਂ।
ਮੰਮਾ, ਆਪਾਂ ਕੀਤਾ ਕੀ ਅੱਜ?
ਕੀਤਾ ਕੀ ਕਹਿੰਦੀ ਅੱਜ?
ਆਈ ਕੀ ਮਾੜਾ ਕਰਤਾ?
ਅਸੀਂ ਕੀ ਮਾੜਾ ਕਰਤਾ ਤੁਹਾਡਾ?
ਕੀ ਮਾੜਾ ਮਾੜਾ ਕੀਤਾ ਤੁਸੀਂ?
ਚੱਲ ਇੰਨਾ ਕੁ ਤਾਂ
ਅਮਨਵੀਰ ਵੀ ਕਰਦਾ ਸੀ ਹੈ ਨਾ।
ਮੈਂ ਸਾਰਿਆਂ ਨੂੰ ਦੱਸਦੀ, ਇੰਨਾ ਕੁ ਚੱਲਦਾ।
ਹਾਂ,
ਤੁਸੀਂ ਸਾਰੇ ਜਣੇ ਦੱਸਿਓ, ਆਪਾਂ ਸਾਰੇ ਤੁਹਾਨੂੰ ਗੱਲ ਦੱਸੀ ਸੀਗੀ ਨਾ, ਹਜੇ ਤੱਕ ਵੀ ਇਹਨਾਂ ਨੂੰ ਨਹੀਂ ਸੀ ਪਤਾ ਹੈਗਾ ਵੀ ਵਲੌਗ ਤੋਂ ਪਹਿਲਾਂ ਮੈਂ ਇਹਨਾਂ ਨੂੰ ਦੱਸ ਦਿੱਤਾ।
ਦੱਸ ਦਿੱਤਾ ਉੱਥੇ। ਉਹ ਤਾਂ ਮੈਂ ਫੋਨ ਚੱਕ ਕੇ ਦੇਖਿਆ, ਮੈਂ ਵੀਡੀਓ ਦੇਖੀਆਂ ਫੋਨ ਚੱਕ ਕੇ ਵੀ ਵਿੱਚ ਇਹਨਾਂ ਨੇ ਆਹ ਕੁਛ ਛੱਡਿਆ ਛੱਡਿਆ ਪਿਆ ਸੀ। ਬਾਕੀ ਇੱਕ ਆਪਣਾ ਕੱਲ੍ਹ ਜਿਹੜਾ ਆਪਾਂ ਬਲੌਗ ਪਾਇਆ ਸੀ, ਉਹ ਬਲੌਗ ਦੀ ਆਪਾਂ ਗੱਲ ਕਰਨੀ ਸੀ ਵੀ ਕਾਫੀ ਜਾਣੇ ਮੈਸੇਜ ਕਰਦੇ ਵੀ ਵੀਰੇ ਗੱਲ ਕੀ ਹੋਈ, ਗੱਲ ਮਤਲਬ ਤੁਸੀਂ ਪੂਰੀ ਦੱਸੀ ਨਹੀਂ। ਮੇਰੇ ਕੱਲ੍ਹ ਬਲੌਗ ਇੱਦਾਂ ਹੋਇਆ ਸੀ ਵੀ ਵੀ ਕਿਸੇ ਨੇ ਮਤਲਬ ਸਾਡਾ ਮਤਲਬ ਘਰ ਪੱਟਣ ਦੀ ਕੋਸ਼ਿਸ਼ ਕੀਤੀ, ਵੀ ਸਾਡਾ ਮਤਲਬ ਘਰ ਦੇ ਵਿੱਚ ਲੜਾਈ ਪਾਉਣ ਦੀ ਕੋਸ਼ਿਸ਼ ਕੀਤੀ, ਵੀ ਕਿ ਮਤਲਬ ਇਹੋ ਜਿਹੀ ਕੋਸ਼ਿਸ਼ ਕੀਤੀ ਆ ਵੀ ਕਿੱਦਾਂ ਮਤਲਬ ਇੱਕ ਲੁੱਤੀ ਲਾ ਦੇਣੀ ਜਾਂ ਕੋਈ ਮਤਲਬ ਮੈਨੂੰ ਬਦਨਾਮ ਕੀਤਾ ਵੀ ਵੀ ਇੱਦਾਂ ਆ ਜਾਂ ਵਿਕਰਮ ਉੱਦਾਂ ਆ ਨਾ, ਉਹ ਚੀਜ਼ ਕਰਕੇ ਮੈਂ ਕੱਲ੍ਹ ਬਲੌਗ ਪਾਇਆ ਸੀ। ਵੀ ਮੈਂ ਇਹ ਕਹਿੰਦਾ ਸੀ ਵੀ ਸਾਡਾ ਘ- ਘਰ ਖਰਾਬ ਕਰਨ ਦੀ ਕੋਸ਼ਿਸ਼ ਕਰਨ ਦੇ ਆ ਲੋਕ, ਵੀ ਯਾਰ ਚੰਗੀ ਗੱਲ ਨਹੀਂ ਹੈ ਨਾ ਵੀ ਕਿਸੇ ਦਾ ਘਰ ਖਰਾਬ ਕਰਨਾ ਬਿਲਕੁਲ ਨਹੀਂ ਸਹੀ ਹੈਗਾ। ਆਪਾਂ ਨੂੰ ਨਾ ਇਹ ਚੀਜ਼ ਵਧੀਆ ਲੱਗਦੀ ਆ ਵੀ ਯਾਰ ਹਰੇਕ ਕੋਈ ਆਪਣੇ ਘਰੇ ਵਿਚਾਰਾ ਖੁਸ਼ ਆ ਜਾਂ ਮਾੜਾ ਚੰਗਾ ਹੈ ਨਾ, ਤੁਸੀਂ ਉਹਨੂੰ ਦੇਖ ਕੇ ਖੁਸ਼ ਨਹੀਂ। ਮਤਲਬ ਕਿਸੇ ਨੇ ਮਤਲਬ ਫੇਕ I D ਤੋਂ ਮੈਸੇਜ ਕੀਤੇ ਪ੍ਰੀਤ ਨੂੰ ਡਾਇਰੈਕਟਲੀ ਮੇਰੇ ਬਾਰੇ ਕੁਛ ਨਾ ਗਲਤ ਵੀ, ਤਾਂ ਕਰਕੇ ਸਾਡੇ ਘਰ 'ਚ ਥੋੜ੍ਹੀ ਜਿਹੀ ਜਿੱਦਾਂ ਹੋ ਗਈ ਸੀ। ਫਿਰ ਬਾਅਦ 'ਚ ਉਹੀ I D fake ਦਾ ਸਾਨੂੰ ਪਤਾ ਲੱਗ ਗਿਆ ਸੀ ਵੀ I D fake ਆ। ਬਾਅਦ 'ਚ ਸਾਨੂੰ ਬਲੋਕ ਕਰਤਾ ਉਹ ਬੰਦੇ ਨੇ, ਫੇਕ ਰਿਕਾਰਡਿੰਗਾਂ ਭੇਜ ਕੇ ਗਾਲਾਂ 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 ਗੁਲਾਂ ਜਿੱਦਾਂ ਕੱਢ ਕੇ ਵੀ ਕਿਹਾ ਵੀ ਇੱਦਾਂ ਆ ਵਿਕਰਮ, ਉੱਦਾਂ ਆ ਵਿਕਰਮ ਗਲਤ ਆ, ਵਿਕਰਮ ਉਹ ਆ, ਵੀ ਵਿਆਹ ਤੋਂ ਪਹਿਲਾਂ ਇੱਦਾਂ ਸੀ ਉੱਦਾਂ ਸੀ ਹੈ ਨਾ। ਮਤਲਬ ਵੀ ਸਾਡਾ ਘਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਸ ਚੀਜ਼ 'ਤੇ ਮੈਂ ਕੱਲ੍ਹ ਬਲੋਗ ਪਾਇਆ ਸੀ ਵੀ ਮੈਂ ਕਿਹਾ ਸੀ ਵੀ ਜਿਹੜਾ ਸਾਡਾ ਘਰ ਖਰਾਬ ਕਰਨ ਦੇ ਉਹ ਵੀ ਖੁਸ਼ ਰਹਿਣ। ਸੋ ਵੀ ਚਲੋ ਜਿਹੜਾ ਮਰਜ਼ੀ ਸਾਡੇ ਘਰ 'ਚ ਕੋਈ ਵੀ ਮਤਲਬ ਪੰਗੇ ਪਾਈ ਜਾਵੇ ਜਾਂ ਕੁਛ ਕਰੀ ਜਾਵੇ, ਜਿੰਨੇ ਚਿਰ ਸਾਡਾ ਦੋਨਾਂ ਦਾ ਤੀਵੀਂ ਆਦਮੀ ਦਾ ਪਿਆਰ ਆ, ਉਨੇ ਚਿਰ ਸਾਨੂੰ ਕੋਈ ਨਹੀਂ ਵੱਖ ਕਰ ਸਕਦਾ। ਸੋ ਸਾਡਾ ਦੋਨਾਂ ਦਾ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਸਾਨੂੰ ਇੱਕ ਦੂਜੇ 'ਤੇ ਟਰਸਟ ਆ, ਬਹੁਤ ਹੀ ਜ਼ਿਆਦਾ ਯਕੀਨ ਆ। ਸਾਡਾ ਜਿਹੜਾ ਦੋਨਾਂ ਦਾ ਯਕੀਨ ਆ ਸਾਡਾ ਇੱਦਾਂ ਬਣਿਆ ਰਵੇ, ਕੋਈ ਵੀ ਮਤਲਬ ਸਾਡੇ 'ਚ ਇੱਦਾਂ ਦੀ ਕੋਈ ਗੱਲ ਨਾ ਆਵੇ ਬਾਬਾ ਜੀ, ਵੀ ਸਾਡਾ ਪਿਆਰ ਹਮੇਸ਼ਾ ਹੀ ਇੱਦਾਂ ਸਲਾਮਤ ਰਵੇ। ਅਤੇ ਬਾਕੀ ਜਿਹੜੇ ਪਿਆਰ ਕਰਦੇ ਆ ਅਤੇ ਜਿਹੜੀ ਸਪੋਰਟ ਤੁਸੀਂ ਇੰਨੀ ਕਰਦੇ ਆ, ਆਪਾਂ ਉਹ ਉਹ ਚੀਜ਼ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਮਤਲਬ ਖਿੱਚਦੀ ਆ ਆਪਣੇ ਵੱਲ ਨੂੰ, ਹੈ ਨਾ, ਵੀ ਯਾਰ ਤੁਸੀਂ ਇੰਨਾ ਪਿਆਰ ਕਰਦੇ ਆ, ਸਪੋਰਟ ਕਰਦੇ ਹੋ, ਬਹੁਤ ਹੀ ਵਧੀਆ ਲੱਗਦਾ ਆ ਅਤੇ ਉਹਦੇ ਨਾਲ ਸਾਡਾ ਪਿਆਰ ਹੋਰ ਜ਼ਿਆਦਾ ਵੱਧਦਾ ਆ। ਅਤੇ ਬਾਕੀ ਜਿਹੜੇ ਨੈਗੇਟਿਵ ਕਮੈਂਟ ਕਰਦੇ ਆ, ਉਹਨਾਂ ਨੂੰ ਜਵਾਬ ਦੇਣ ਲਈ ਤੁਸੀਂ ਸਾਰੇ ਬੈਠੇ ਹੋ। ਤੁਸੀਂ ਬਹੁਤ ਹੀ ਵਧੀਆ ਕਮੈਂਟ ਕਰਦੇ ਹੋ, ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹੋ। ਅਤੇ ਸਾਡਾ ਨੰਨੂ ਜਿਹੜਾ ਸ਼ਮਾਇਲਾ ਸ਼ਮਾਇਲਾ ਕਾਜਾ ਭੱਜਿਆ ਆ, ਇਹਨੂੰ ਕਰ ਦੋ ਹੈਲੋ ਹਾਈ ਸਾਰਿਆਂ ਨੂੰ, ਕਹ ਹੈਲੋ। ਇਹ ਨਾ ਘੱਟ ਬੋਲਦਾ ਕੈਮਰੇ ਮੂਹਰੇ, ਬਸ ਇਹਨੂੰ ਇਹ ਹੁੰਦਾ ਵੀ ਕੈਮਰਾ ਚੱਲਦਾ ਪਿਆ ਵੀ ਮੈਂ ਕੈਮਰਾ ਦੇਖ ਲਵਾਂ,
ਬੰਦੇ ਨੇ ਟੋਪੀ ਨਹੀਂ ਲਈ, ਹੁਣ ਇਹਨੂੰ ਟੋਪੀ ਲੈਣ ਦਾ ਪਤਾ ਲੱਗ ਗਿਆ।
ਹਨਾ। ਹੁਣ ਟੋਪੀ ਲੈਣ ਲੱਗ ਪਿਆ ਇਹ।
ਹਾਂ, ਇਹਨੂੰ ਪਸੰਦ ਆ ਗਈ ਆ।
ਹਾਂ, ਸੋਹਣੀ ਲੱਗਦੀ ਹੈ ਟੋਪੀ ਮੈਨੂੰ ਨਾ, ਤੈਨੂੰ ਟੋਪੀ 'ਚ ਬੜਾ ਸੋਹਣਾ ਲੱਗਦਾ,
ਬਾਲ ਦੇ ਕਿੱਦਾਂ ਦੇ ਕੀਤੇ ਆ।
ਟੋਪੀ 'ਚ ਬੜਾ ਸੋਹਣਾ ਲੱਗਦਾ।
ਬਾਲ ਉਹ ਵੀ ਸਾਰੇ ਖਰਾਬ ਹੋ ਜਾਂਦੇ, ਮੈਂ ਤੇਰੇ ਹੁਣੀ ਵਾਹ ਕੇ ਹਟੀ ਆ।
ਮੇਰੇ ਤੋਂ ਆ ਗਿਆ ਆਪਣੇ ਆਪ ਹੀ। ਕੈਮਰਾ ਚੱਲਦਾ ਨਾ, ਕੈਮਰਾ ਦੇਖ ਕੇ ਆਇਆ ਇਹ। ਲੈ ਜੀ ਦੇਖੋ ਜੀ, ਆਹ ਲੈ
ਉਹ ਕਹਿ ਉਹ ਕਹਿੰਦੇ ਕਿ ਸਾਰੇ ਕਮੈਂਟ ਕਰਦੇ ਸੀਗੇ ਨਾ, ਮਨਵੀਰ ਟੋਪੀ ਨੀ ਲੈਂਦਾ, ਟੋਪੀ ਨੀ ਲੈਂਦਾ, ਕਹਿੰਦਾ ਮੈਂ ਟੋਪੀ ਲੈ ਲਈ।
ਮਨਵੀਰ ਸਾਡਾ ਟੋਪੀ ਜਦੋਂ ਕੋਈ ਦਿਲ ਕਰਦਾ ਉਹਦੇ ਲੈਂਦਾ ਆ।
ਕਹਿੰਦਾ ਹੈਪੀ ਟੂ you ਆ।
ਨੰਨੂ ਇੱਧਰ ਕਹਿ ਰਹੇ ਟੂ ਜੂ ਆ ਗਏ, ਨੰਨੂ ਇੱਧਰ ਟੂ ਜੂ ਕਰਦੇ ਆ, ਤੇ ਇੱਧਰ ਬਰਥਡੇ ਆ ਕਿਸੇ ਦਾ, ਆਰੇ ਕਾਕੇ ਦਾ ਬਰਥਡੇ ਆ ਦੇ, ਦੇਖਿਓ ਟੂ ਜੂ, ਆਰੇ ਕੇਕ ਆ ਗਿਆ ਮੰਨੂ, ਆਰੇ ਕੇਕ ਕੇਕ ਕੱਟਣ ਲੱਗਿਆ, ਆਇਆ ਦਿਖਾਵਾਂ, ਆਇਆ ਦਿਖਾਵਾਂ।
ਅਰੇ ਕੇਕ।
ਆਇਓ ਜੀ, ਸਾਡਾ ਮਨਵੀਰ ਟੂ ਜੂ ਕਰਨ ਲੱਗਾ ਤੁਹਾਨੂੰ। ਆ ਜਾ ਟੂ ਜੂ ਕਰ ਦੇ, ਆ ਜਾ ਟੂ ਜੂ ਕਰ ਦੋ, ਕਹਿ ਦੋ ਟੂ ਜੂ, ਕਹਿ ਦੋ ਟੂ ਜੂ, ਟੂ ਜੂ ਕਹਿ ਦੋ
ਟੋਪੀ ਮੈਨੂੰ ਪਤਾ ਮੇਰੀ ਟੋਪੀ ਨੀ ਸੋਹਣੀ ਲੱਗੀ।
ਮੈਨੂੰ, ਟੂ ਜੂ ਕਹਿ ਦੋ
ਤੂੰ ਕਹਿ ਹੈਪੀ ਬਰਥਡੇ ਟੂ you
ਦੇ ਤੂ ਜੂ, ਤੂ ਜੂ ਕਦੇ ਕਦੇ ਟੂ ਜੂ ਮੈਨੂੰ ਕਰਦੇ ਟੂ ਜੂ ਪੁੱਤ, ਤਾਂ ਨਹੀਂ ਕਹੀਦਾ ਹੁੰਦਾ, ਕਹਦੇ ਟੂ you.
ਕਰਦੇ।
ਨਹੀਂ ਯਾਰ, ਮਰਜ਼ੀ ਦਾ ਮਾਲਕ ਹੀ ਆ, ਜਦੋਂ ਕੋਈ ਇਹਦਾ ਦਿਲ ਕਰਦਾ ਉਦੋਂ ਕੀ ਬੋਲਦਾ, ਉਦਾਂ ਨਹੀਂ ਤਾਂ ਇਹਦੀ ਮਰਜ਼ੀ ਆ, ਜਦੋਂ ਕੋਈ ਦਿਲ ਕਰੇ ਉਦੋਂ ਕੀ ਬੋਲਦਾ ਹੈ, ਨਹੀਂ ਤਾਂ ਇਹ ਬੋਲਦਾ ਨਹੀਂ ਹੈਗਾ। ਸੋ ਬਾਕੀ ਜਿਹੜੀ ਮੈਂ ਗੱਲ ਕਲੀਅਰ ਕਰਨੀ ਸੀ ਤੁਹਾਡੇ ਨਾਲ ਮੈਂ ਕਰ ਦਿੱਤੀ ਹੈ, ਕਿਉਂਕਿ ਥੋੜ੍ਹੇ ਮਤਲਬ ਜ਼ਿਆਦਾ ਨਹੀਂ, ਦੋ ਚਾਰ ਕਮੈਂਟ ਇਹੋ ਜਿਹੇ ਆਏ ਸੀ ਵੀ ਸਾਰੇ ਜਾਣੇ ਪੁੱਛਦੇ ਸੀ ਵੀ ਵਿਕਰਮ ਭਾਜੀ ਵੀ ਸਾਨੂੰ ਸਮਝ ਹੀ ਨਹੀਂ ਆਈ ਵੀ ਕੀ ਗੱਲ ਹੋਈ ਆ ਜਿਹੜਾ ਤੁਸੀਂ ਇੰਨਾ ਸੈਡ ਹੋ, ਹਨਾ, ਵੀ ਗਏ ਤੁਸੀਂ ਵਿਆਹ 'ਤੇ ਹੀ, ਬਾਅਦ 'ਚ ਕੀ ਗੱਲ ਹੋ ਗਈ ਇੱਦਾਂ ਦੀ। ਸੋ ਫਿਰ ਮੈਂ ਕੱਲ੍ਹ ਜ਼ਿਆਦਾ ਜ਼ਿਆਦਾ ਕਲੀਅਰ ਕੀਤਾ ਨਹੀਂ, ਅਤੇ ਸੋ ਮੈਂ ਫਿਰ ਕੱਲ੍ਹ ਟਾਈਮ ਲੰਘਦਾ ਪਿਆ ਸੀ, ਮੈਂ ਫਿਰ ਅੱਜ ਸਾਰਾ ਕਲੀਅਰ ਕਰ ਦਿੱਤਾ ਵੀ ਮੈਂ ਕਿਹਾ ਵੀ ਇੱਦਾਂ ਤਾਂ ਗੱਲ ਹੋਈ ਸੀ, ਕਿਸੇ ਨੇ ਘਰ ਸਾਡਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਪ੍ਰੀਤੀ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਆ ਵੀ ਪ੍ਰੀਤੀ ਸੋਚੇ ਵੀ ਵਿਕਰਮ ਗਲਤ ਆ ਜਾਂ ਵਿਕਰਮ ਕੁਛ ਆ, ਵਿਕਰਮ ਇਹ ਤੋਂ ਪਿੱਛੇ ਹੋ ਜਾਵੇ, ਹੈ ਨਾ। ਅਤੇ ਇੱਦਾਂ ਨਹੀਂ ਹੁੰਦਾ ਹੈਗਾ। ਚਲੋ ਜਿਹਨੇ ਵੀ ਮੈਸੇਜ ਕੀਤਾ ਉਹ ਵੀ ਸਾਡੇ ਬਲੌਗ ਦੇਖਦਾ ਹੀ ਹੋਊਗਾ ਵੀ ਬਈ ਇੱਦਾਂ ਨਹੀਂ ਹੁੰਦਾ ਹੈਗਾ, ਜਿੰਨਾ ਮਰਜ਼ੀ ਤੁਸੀਂ ਬਦਨਾਮ ਕਰ ਲਓ ਵੀ ਇੰਨੀ ਜਲਦੀ ਨਹੀਂ, ਮਤਲਬ ਜਿੰਨੇ ਚਿਰ ਤੁਹਾਡੇ ਕੋਲ ਸਬੂਤ ਨਹੀਂ ਆਉਂਦੇ ਨਾ, ਉਨੇ ਚਿਰ ਕੁਛ ਨਹੀਂ ਤੁਸੀਂ ਕਰ ਸਕਦੇ। ਮਤਲਬ ਵੀ ਘਰ ਵਾਲੀ ਉਦੋਂ ਹੀ ਮਤਲਬ ਘਰ ਵਾਲੀ ਉਹਦੇ ਬੰਦੇ ਨੂੰ ਲੜਦੀ ਹੁੰਦੀ ਆ ਵੀ ਜਦੋਂ ਜਦੋਂ ਮਤਲਬ ਬੰਦਾ ਮਤਲਬ ਡਾਇਰੈਕਟਲੀ ਉਹ ਤੋਂ ਸਬੂਤ ਹੋਣ, ਪ੍ਰੋਪਰ ਤਰੀਕੇ ਨਾਲ ਤੋਂ ਸਬੂਤ ਹੋਣ। ਤੁਸੀਂ ਹੁਣ ਸਾਰੇ ਸਾਡੀਆਂ ਸਾਡੇ ਬਲੌਗ ਜ਼ਿਆਦਾ ਲੇਡੀਜ਼ ਦੇਖਦੀਆਂ ਆ, ਭੈਣਾਂ ਵੇਖਦੀਆਂ ਆ, ਸਾਡੀ ਮਾਵਾਂ ਵਰਗੀਆਂ, ਮੇਰੀ ਮਾਂ ਵਰਗੀਆਂ ਮਾਵਾਂ ਵੇਖਦੀਆਂ ਆ, ਸਾਰਿਆਂ ਨੂੰ ਪਤਾ ਆ ਵੀ ਜਿੰਨੇ ਚਿਰ ਬੰਦੇ ਦਾ ਕੋਈ ਪ੍ਰੂਫ ਨਾ ਹੱਥ ਆਵੇ ਜਾਂ ਬੰਦੇ ਦੀ ਪੂਰੀ ਗੱਲਬਾਤ ਨਾ ਪਤਾ ਲੱਗੇ, ਉਨੇ ਚਿਰ ਨਹੀਂ ਕੁਝ ਵੀ ਹੁੰਦਾ। ਸੋ ਬਾਕੀ ਲਵ you all, ਬਹੁਤ ਪਿਆਰ ਦਿੱਤਾ ਕੱਲ੍ਹ ਦੇ ਬਲੌਗ ਨੂੰ, ਬਹੁਤ ਸਪੋਰਟ ਕੀਤੀ। Love you all, thank you.
ਲਓ ਜੀ, ਕਹਿੰਦੇ ਅੱਜ ਦਾ ਜਿਹੜਾ ਸੀਗਾ, ਜਿਹੜਾ ਸਾਡਾ ਪਲਾਨ ਸੀਗਾ ਤੇ ਪ੍ਰੈਂਕ ਜਿਹੜਾ ਉਹ ਸਾਡਾ ਹੋ ਗਿਆ ਸਕਸੈਸਫੁਲ। ਬਹੁਤ ਹੀ ਵਿਕਰਮ ਜ਼ਿਆਦਾ ਰੋਏ, ਕਹਿੰਦਾ ਕਿ ਮੈਂ ਤਾਂ ਜਿਹੜਾ ਨਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਆ ਤੇ ਬਹੁਤ ਜ਼ਿਆਦਾ ਮੈਂ ਇਹਨਾਂ ਦੋਨਾਂ ਦੇ ਹੱਥੋਂ ਕਹਿੰਦੇ ਇੰਨਾ ਕੁ ਜ਼ਿਆਦਾ ਤੰਗ ਆ ਚੁੱਕਾ ਆ।
ਇਹਨਾਂ ਜਨਾਨੀਆਂ ਹੱਥੋਂ। ਹਾਂ,
ਸੋ ਇਸ ਕਰਕੇ ਵਿਕਰਮ ਨੂੰ ਅਸੀਂ ਬਹੁਤ ਜ਼ਿਆਦਾ ਕਰ ਦਿੱਤਾ ਸੀਗਾ, ਬਹੁਤ ਜ਼ਿਆਦਾ ਹੀ ਪਰੇਸ਼ਾਨ ਕਰ ਦਿੱਤਾ ਸੀ, ਕਿਉਂਕਿ ਕਦੀ ਵੀ ਅਸੀਂ ਪਰੇਸ਼ਾਨ ਨਹੀਂ ਉਹਨਾਂ ਨੂੰ ਕੀਤਾ।
ਪਰੇਸ਼ਾਨ।
ਸੋ ਅੱਜ ਅਸੀਂ ਜਾਣਾ ਆ ਕਿਤੇ ਬਹੁਤ ਵਧੀਆ ਜਗ੍ਹਾ ਤੇ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਜਾਣਾ ਕਿੱਥੇ ਨਹੀਂ, ਤੇ ਉਹ ਵੀ ਆਪਾਂ ਦਿਖਾਵਾਂਗੇ। ਆਪਾਂ ਰੈਡੀ ਹੋ ਚੁੱਕੇ ਹਾਂ, ਆਪਾਂ ਆਏ ਸੀਗੇ ਮਨਵੀਰ ਦੀ ਦਵਾਈ ਲੈਣ ਲਈ, ਤੇ ਜਦੋਂ ਆਪਾਂ ਜਾਵਾਂਗੇ ਉੱਥੇ ਫਿਰ ਤੁਹਾਨੂੰ ਉਹ ਵੀ ਆਪਾਂ ਲੋਕੇਸ਼ਨ ਦਿਖਾਵਾਂਗੇ। ਤੇ ਕਹਿੰਦੇ ਆ ਲੜਾਈ ਕਹਿੰਦੇ ਘਰ 'ਚ ਨਹੀਂ ਚੰਗੀ ਹੁੰਦੀ, ਇਸ ਕਰਕੇ ਕਹਿੰਦੇ ਨਾ ਲੜਿਆ ਕਰੋ, ਨਹੀਂ ਚੰਗਾ ਹੁੰਦਾ ਘਰ ਦੇ ਵਿੱਚ। ਕਹਿੰਦੇ ਪਤਾ ਨਹੀਂ ਪਤਾ ਨਹੀਂ ਪੁਰਾਣੇ ਲੋਕ ਕਹਿੰਦੇ ਸੀਗੇ, ਕਹਿੰਦੇ ਲੜਾਈਆਂ ਘਰ ਦੇ ਵਿੱਚ ਜਿਹੜੀਆਂ ਹੁੰਦੀਆਂ ਨਹੀਂ, ਜਿਹੜੀਆਂ ਹੁੰਦੀਆਂ ਨਾ ਉਹ ਪਤਾ ਨਹੀਂ ਜਿਹੜੇ ਅਪਸ਼ਗਨ ਪਤਾ ਨਹੀਂ ਇੱਦਾਂ ਹੀ ਕੁਛ ਹੁੰਦੇ ਹਨਾ। ਸੋ ਇਸ ਕਰਕੇ ਕਹਿੰਦੇ ਮਾੜੇ ਹੀ ਹੁੰਦੀਆਂ ਆ ਲੜਾਈਆਂ, ਕਹਿੰਦੇ ਲੜਾਈ ਕਰਨੀ ਹੀ ਨਹੀਂ ਚਾਹੀਦੀ ਹੈਗੀ।
ਮਾੜਾ ਹੀ ਹੁੰਦੇ ਆ।
ਸੋ ਇਸ ਕਰਕੇ ਕਹੀਦਾ ਹੈ ਕਿ ਲੜਾਈ ਨਾ ਕਰੋ, ਹਰ ਵੇਲੇ ਰੱਬ ਰੱਬ ਕਰੀ ਜਾਓ, ਹਰ ਵਾਹਿਗੁਰੂ ਦਾ ਟਾਈ ਵਾਹਿਗੁਰੂ ਦਾ ਨਾਂ ਲਈ ਚੱਲੋ, ਫੇਰ ਹੀ ਸਮਾਂ ਨਿਕਲਦਾ ਆ।
ਹੱਸ ਖੇਲ ਕੇ ਟਾਈਮ ਪਾਸ ਕਰ।
ਹੱਸ ਖੇਡ ਕੇ ਟਾਈਮ ਨਿਕਲਦਾ ਆ। ਅਸੀਂ ਤਾਂ ਹੱਸ ਖੇਡ ਕੇ ਟਾਈਮ ਆਪਣਾ ਕੱਢ ਲਈਦਾ ਆ ਸਾਰਾ ਦਿਨ।
ਕਦੀ ਮਾੜਾ ਮੋਟਾ ਗੁੱਸੇ ਰਾਜੀ, ਕਦੀ ਖੁਸ਼, ਕਦੀ ਗਮ, ਕਦੀ ਗਮ ਖਾ।
ਕਦੀ ਚਲੋ ਕਦੀ ਚਲੋ ਹੁੰਦਾ, ਹਾਂ, ਕਦੀ ਗਮ ਕभी ਖੁਸ਼ੀ। ਸੋ ਇੱਦਾਂ ਤੇ ਅਸੀਂ ਵੀ ਕਹਿੰਦੇ ਥੋੜ੍ਹੀਆਂ ਸ਼ਾਇਰੀਆਂ ਜਿਹੀਆਂ ਬੋਲ ਸਕਦੇ ਹਾਂ ਮਾੜੀਆਂ ਮੋਟੀਆਂ ਜਿਹੀਆਂ, ਤੇ ਆਉਂਦਾ ਸਾਨੂੰ ਕੱਖ ਨਹੀਂ।
ਮਾੜੀਆਂ ਮੋਟੀਆਂ, ਪਰ ਆਉਂਦਾ ਕੱਖ ਨਹੀਂ।
ਤੇ ਆਪਾਂ ਅੱਜ ਬੜੀ ਵਧੀਆ ਲੋਕੇਸ਼ਨ ਤੇ ਵੀ ਜਾਣਾ ਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਦੇਖਿਓ ਤੁਸੀਂ ਕਿੱਥੇ ਆ ਕਿੱਥੇ ਨਹੀਂ।
ਹਾਂ,
ਅਸੀਂ ਮਤਲਬ ਤਿਆਰ ਤਿਉਰ ਹੋ ਗਏ, ਆਪਾਂ ਚੱਲ ਜਾਣਾ ਥੋੜ੍ਹੇ ਟਾਈਮ ਤੱਕ।
ਕੱਲ੍ਹ ਬਹੁਤ ਵਧੀਆ ਬਲੌਗ ਹੈ, ਦੇਖਿਓ ਕੱਲ੍ਹ ਪਾਉਣਾ ਹੈ, ਉਹ ਸਭ ਤੋਂ ਵਧੀਆ ਆ।
ਕੱਲ੍ਹ ਵਾਲਾ ਵਲੌਗ ਜਿਹੜਾ, ਹਾਂ ਕੱਲ੍ਹ ਵਾਲਾ ਵਲੌਗ, ਕੱਲ੍ਹ ਵਾਲਾ ਵਲੌਗ ਦੇਖਿਓ ਤੁਸੀਂ, ਬਹੁਤ ਹੀ ਖਾਸ ਹੋਊਗਾ ਤੇ ਬਹੁਤ ਹੀ ਵਧੀਆ ਹੋਊਗਾ, ਤੇ ਤੁਸੀਂ ਜ਼ਰੂਰ ਦੇਖਿਓ।
ਹਾਂ
ਤੇ ਆ ਜਾਓ ਆਪਾਂ ਮੰਮਾ ਇੱਥੇ ਬੈਠੀਏ, ਆ ਜਾਓ ਇੱਥੇ ਬੈਠਦੇ ਹਾਂ, ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਸਾਰੀ।
ਹਾਂ
ਤੇ ਕਹਿੰਦੇ ਆ ਲੜਾਈ ਨਾ ਲੜਿਆ ਕਰੋ, ਇੱਧਰੋਂ ਉਹ ਨਹੀਂ ਨਾ ਆਉਂਦੀ ਪਈ, ਕਹਿੰਦੇ ਲੜਾਈਆਂ ਕਹਿੰਦੇ ਨਾ ਕਰਿਆ ਕਰੋ, ਨਹੀਂ ਚੰਗੀਆਂ ਹੁੰਦੀਆਂ। ਸੋ ਅਸੀਂ ਆਪਣਾ ਹੱਸ ਖੇਡ ਕੇ ਟਾਈਮ ਸਾਰਾ ਕੱਢ ਲਈਦਾ ਆ, ਤੇ ਸਾਡਾ ਵਿਕਰਮ ਜਿਹੜਾ ਆ ਉਹ ਸਾਡੇ ਦੋਨਾਂ ਦੇ ਵਿੱਚ ਆਣ ਕੇ ਫਸ ਜਾਂਦੇ ਆ।
ਹਾਂ,
ਤੇ ਇਸ ਕਰਕੇ ਪਤਾ ਕੀ ਇੱਕ ਗੱਲ ਪਤਾ ਕੀ ਹੋ ਜਾਂਦੀ ਆ, ਕਹਿੰਦੇ ਮਾਂ ਵੀ ਜ਼ਰੂਰੀ ਆ, ਘਰ ਵਾਲੀ ਵੀ ਜ਼ਰੂਰੀ ਆ।
ਸਹੀ ਗੱਲ, ਉਹ ਦੁਖੀ ਹੋ ਜਾਂਦਾ।
ਸੋ ਇਸ ਕਰਕੇ ਇੱਦਾਂ ਹੋ ਜਾਂਦੀ ਆ ਕਿ ਨਾ ਮਾਂ ਨੂੰ ਛੱਡ ਸਕਦਾ ਬੰਦਾ, ਨਾ ਘਰ ਵਾਲੇ ਨੂੰ ਛੱਡ ਸਕਦਾ, ਇੱਥੇ ਸਭ ਕੁਛ ਦੇਖਣਾ ਪੈਂਦਾ ਆ।
ਸਭ ਕੁਝ ਦੇਖਣਾ ਪੈਂਦਾ।
ਹਨਾ। ਫਿਰ ਅਸੀਂ ਕਹਿ ਦਈਦਾ ਕਿ ਨਹੀਂ ਯਾਰ, ਉਹ ਮੁੰਡਾ ਨਹੀਂ ਬੋਲਿਆ, ਹਨਾ, ਮੁੰਡਾ ਨਹੀਂ ਵਿੱਚ ਬੋਲਦਾ ਸਾਡੀ ਗੱਲ ਦੇ। ਸੋ ਇਸ ਕਰਕੇ ਮੈਨੂੰ ਤਾਂ ਇਹੀ ਲੱਗਦਾ ਆ ਕਿ ਨਹੀਂ ਯਾਰ, ਸੰ- ਲੜਨਾ ਹੀ ਨਹੀਂ ਚਾਹੀਦਾ ਹੈਗਾ, ਕਿਉਂਕਿ ਲੜ ਕੇ ਕੋਈ ਫਾਇਦਾ ਹੀ ਹੈ ਨਹੀਂ ਆ ਗੱਲ ਕਰਨ ਦਾ, ਕਿਉਂਕਿ ਬੰਦਾ ਫਿਰ ਉੱਥੇ ਚੁੱਪ ਕਰ ਜਾਂਦਾ, ਆਪਸ ਦੇ ਵਿੱਚ ਸਾਡੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ।
ਲੜਾਈ ਚੰਗੀ ਨੀ।
ਅਸੀਂ ਇਹ ਚੀਜ਼ ਕਰਕੇ ਮਤਲਬ ਇਹ ਚੀਜ਼ ਦੇਖ ਚੁੱਕੇ ਹਾਂ ਅਸੀਂ ਅਸੀਂ ਆਪਣੇ ਚਾਹੇ ਦੇਖ ਚੁੱਕੇ ਹਾਂ, ਹਨਾ।
ਹਾਂ,
ਤੇ ਤਾਂ ਕਰਕੇ ਇੱਦਾਂ ਕਹੀਦਾ ਹੈ ਕਿ ਆਪਣੀ ਬੇਇੱਜ਼ਤੀ ਦੇ ਨਾਲੋਂ ਨਾ ਬੰਦਾ ਚੁੱਪ ਹੀ ਕੀਤਾ ਚੰਗਾ ਆ। ਤੇ ਲੜਾਈਆਂ ਲੜੂਈਆਂ ਤਾਂ ਕਹਿੰਦਾ ਦੂਰ ਹੀ ਰੱਖੋ, ਰੱਬ ਸਾਨੂੰ ਦੂਰ ਹੀ ਰੱਖੇ ਲੜਾਈਆਂ ਝਗੜਿਆਂ ਤੋਂ। ਅਸੀਂ ਨਹੀਂ ਲੜਾਈਆਂ ਲੜੂਈਆਂ ਕਰਨੀਆਂ ਭਰਾਵਾ, ਘਰਾਂ ਕਲੇਸ਼ ਘਰ 'ਚ ਕਲਾ ਕਲੇਸ਼ ਨਹੀਂ ਚੰਗੀ ਹੁੰਦੀ ਹੈਗੀ।
ਕਲਾ ਕਲੇਸ਼ ਨੀ ਘਰ ਚ ਚੰਗਾ ਹੁੰਦਾ।
ਤੇ ਕਹਿੰਦੇ ਹੱਸ ਖੇਡ ਕੇ ਟਾਈਮ ਕੱਟ ਲਓ, ਬਸ ਇਹੀ ਵਧੀਆ ਆ।
ਘੜੀ ਦਾ ਬੰਦੇ ਦਾ ਪਤਾ ਨੀ ਹੈ।
ਤੇ ਉਹੀ ਤਾਂ ਗੱਲ ਆ, ਆਪਣਾ ਅਸੀਂ ਹੱਸ ਖੇਡ ਕੇ ਟਾਈਮ ਕੱਢ ਲਈਦਾ ਆ। ਤੇ ਬਸ ਆਪਾਂ ਮਨਵੀਰ ਜਿਹੜਾ ਸਾਡਾ ਰੋਣ ਲੱਗ ਗਿਆ ਆ, ਉਹਦੀ ਦਵਾਈ ਦਵੂਈ ਲੈ ਕੇ ਆਪਾਂ ਆ ਗਏ ਸੀਗੇ। ਤੇ ਬਸ ਹੁਣ ਆਪਾਂ ਚੱਲ ਜਾਣਾ ਆ ਘਰ ਨੂੰ, ਤੇ ਫਿਰ ਆਪਾਂ ਘਰ ਤੋਂ ਹੋ ਕੇ ਫਿਰ ਆਪਾਂ ਜਾਵਾਂਗੇ।
ਠੀਕ ਹੈ। ਹੂੰ, ਮਨੂ ਐਨ ਬੁੱਬਾ ਕਰ, ਮੰਮੂ ਐਨ ਬੁੱਬਾ ਕਰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਦੇਖੋ।
ਸਾਡਾ ਮਨਵੀਰ ਜਿਹੜਾ ਦੇਖ ਲਓ ਬੈਠਾ ਹੋਇਆ ਆ, ਮਨਵੀਰ ਸਾਡਾ ਬੈਠਾ ਹੋਇਆ ਦੇਖ ਲਓ। ਮਨਵੀਰ ਸਾਡਾ ਠੀਕ ਨਹੀਂ ਨਾ ਜਦੋਂ ਹੁੰਦਾ, ਉਹ ਇਦਾਂ ਹੀ ਇਦਾਂ ਹੀ ਕਰਦਾ ਆ।
ਮਨੂ ਐਨ ਓਏ।
ਬਸ ਅਸੀਂ ਇਦਾਂ ਹੀ ਜਦੋਂ ਨਿਕਲ ਜਾਣਾ ਉੱਧਰ ਨੂੰ।
ਹਾਂ,
ਤੇ ਵਿਕਰਮ ਆਏ ਸੀਗੇ ਮਾੜਾ ਜਿਹਾ।
ਏਦਾਂ ਹੀ ਤਿਆਰ ਹੋਏ ਆ, ਏਦਾਂ ਹੀ ਚੱਲ ਜਾਣਾ ਆ।
ਵਿਕਰਮ
ਏਦਾਂ ਹੀ ਅਸੀਂ ਵੀ ਚੱਲ ਜਾਣਾ ਮੁੰਡੇ ਦੀ ਦਵਾਈ ਲੈ ਕੇ, ਕਿਉਂਕਿ ਅਸੀਂ ਦਵਾਈ ਲੈਣ ਆਏ ਸੀ ਨਾ ਬੱਚੇ ਦੀ।
ਤੇ ਤੇ ਇਸ ਕਰਕੇ ਹੁਣ ਆਪਾਂ ਚੱਲ ਜਾਣਾ ਆ। ਜੋ ਜੋ ਤੁਹਾਨੂੰ ਗੱਲਾਂ ਦੱਸੀਆਂ ਆ ਅੱਜ ਦੇ ਵਲੌਗ ਦੇ ਵਿੱਚ, ਉਹ ਚੀਜ਼ਾਂ ਨੂੰ ਗੌਰ ਕਰਿਓ ਜ਼ਰੂਰ, ਉਹ ਉਹ ਚੀਜ਼ ਨੂੰ ਫੋਕਸ ਕਰਿਓ ਇਸ ਚੀਜ਼ ਤੇ, ਕਿਉਂਕਿ ਕੁਛ ਕੁ ਗੱਲਾਂ ਦੇ ਕਰਕੇ ਘਰ ਪੱਟ ਹੋ ਜਾਂਦੇ ਆ ਤੇ ਕੁਛ ਕੁ ਗੱਲਾਂ ਕਰਕੇ ਕੱਲ੍ਹ ਵੀ ਸਾਡੀਆਂ ਬਹੁਤ ਗੱਲਾਂ ਹੋ ਗਈਆਂ ਸੀਗੀਆਂ।
ਜ਼ਰੂਰ ਦੇਖਿਓ, ਜ਼ਰੂਰ ਦੱਸਿਓ।
ਕੁਛ ਕੁ ਕਰਕੇ ਸਾਡਾ ਜਿਹੜਾ ਰਿਲੇਸ਼ਨ 'ਚ ਬਹੁਤ ਜ਼ਿਆਦਾ ਖਰਾਬ ਕਰਨ 'ਤੇ ਬਹੁਤ ਜ਼ਿਆਦਾ ਹੋ ਗਿਆ ਸੀਗਾ। ਇਸ ਕਰਕੇ ਅੱਜ ਵੀ ਅਸੀਂ ਇਹੀ ਸੋਚਿਆ ਕਿ ਨਹੀਂ ਯਾਰ, ਇਹ ਚੀਜ਼ ਦੀ ਜ਼ਰੂਰਤ ਹੀ ਨਹੀਂ ਆ ਕਿਸੇ ਦੇ ਨਾਲ ਬੋਲਣ ਦੀ, ਕਿਸੇ ਦੇ ਨਾਲ ਜਾਂ ਕੋਈ ਗੱਲ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈਗੀ। ਇਸ ਕਰਕੇ ਅਸੀਂ ਚੁੱਪ ਹੀ ਠੀਕ ਆ।
ਕੋਈ ਵੀ ਗੱਲਬਾਤ ਆਪਣੇ ਘਰ ਬਹਿ ਕੇ ਪਿਆਰ ਨਾਲ ਕਰ ਲਓ, ਲੜਾਈ ਝਗੜੇ ਨਹੀਂ ਚੰਗੇ।
ਹਾਂ, ਆਪਣੇ ਘਰ ਬੈਠ ਕੇ। ਹਾਂ, ਮੈਂ ਜਿੱਦਣ ਜਿੱਦਣ ਮੈਂ ਬਿਮਾਰ ਹੋਈ ਸੀਗੀ, ਉੱਦਣ ਮੈਨੂੰ ਸਾਰਿਆਂ ਨੇ ਇਹ ਵੀ ਗੱਲ ਕਹੀ ਸੀਗੀ, ਕਹਿੰਦੇ ਬਾਕੀ ਚੀਜ਼ਾਂ ਭੁੱਲ ਗਈ ਆ, ਲਿਪਸਟਿਕ ਲਾਉਣਾ ਨਹੀਂ ਭੁੱਲੀ। ਮੈਂ ਵਿਆਹੀ ਵਰੀ ਆ, ਮੈਂ ਵਿਆਹੀ ਵਰੀ ਆ, ਮੈਨੂੰ ਲਿਪਸਟਿਕ ਲਾਉਣੀ ਮੇਰੇ ਲਈ ਬਹੁਤ ਜ਼ਿਆਦਾ ਜ਼ਰੂਰਤ ਆ, ਠੀਕ ਆ।
ਤੇ ਭਲਾ ਉਹ ਵਿਆਹੀ ਵਰੀ ਆ, ਉਹ ਲਾਣੀ ਨੀ।
ਮੈਂ ਭਾਵੇਂ ਬਿਮਾਰ ਆ, ਚਾਹੇ ਸ਼ਮਾਰ ਆ, ਚਾਹੇ ਜੋ ਮਰਜ਼ੀ ਆ, ਮੈਨੂੰ ਲਿਪਸਟਿਕ ਦੀ ਬਹੁਤ ਲੋ- ਹਾਂ।
ਕਿਉਂ ਉਹ ਤਾਂ ਲਾਉਣੀ। ਤੇ ਜੇ ਹੁਣ ਕਿਤੇ ਡਾਕਟਰ ਕੋਲ ਜਾਵਾਂਗੇ ਇਹ ਤੇ ਕੀ ਗੱਲ ਅਗਲੇ ਪੁੱਛਣਗੇ ਵਿਆਹੀ ਵਰੀ ਜਾਂ ਕਿੱਦਾਂ ਵੀ ਪੁੱਛ ਦੱਸ ਕਰਦੇ ਸੌ।
ਤੇ ਕੀ ਗੱਲ, ਅਸੀਂ ਉੱਦਾਂ ਹੀ ਥੋੜ੍ਹਾ ਚੱਲ ਜਾਣਾ ਆ।
ਤੇ ਕੀ ਗੱਲ ਆਉਂਦੇ ਹੁਣ ਤਾਂ ਕੁਆਰੀਆਂ ਵੀ ਲਾਈ ਫਿਰਦੀਆਂ, ਉਹ ਤਾਂ ਵਿਆਹੀ ਓ ਆ।
ਸੌ ਬੰਦਾ ਪੁੱਛ ਦੱਸ ਕਰਦਾ ਆ। ਹਾਂ, ਤੇ ਇਸ ਕਰਕੇ ਇੱਦਾਂ ਨਾ ਬੋਲਿਆ ਕਰੋ, ਨਹੀਂ ਚੰਗਾ ਲੱਗਦਾ ਹੈਗਾ।
ਹਨਾ।
ਚਲੋ ਆਪਾਂ ਹੁਣ ਚੱਲਦੇ ਹਾਂ ਮਨਵੀਰ ਨੂੰ ਲੈ ਕੇ ਤੇ ਚੱਲੇ ਹਾਂ ਬਸ ਅਸੀਂ।
ਆਹੋ। ਏਦਾਂ।